ਲਓ ਜੀ ਪੰਜਾਬੀਓ, ਇੱਕ ਖਾਸ ਪਿੰਡ ਦਿਖਾਣ ਜਾ ਰਹੇ ਹਾਂ। ਰੋਪੜ ਜ਼ਿਲ੍ਹੇ ਦਾ ਪਿੰਡ ਹੈਗਾ ਫ਼ਰੀਦ। ਰੋਪੜ ਤੋਂ ਲਗਭਗ ਬਾਰਾਂ ਤੇਰਾਂ ਕਿਲੋਮੀਟਰ ਤੇ ਬੇਲੇ ਤੋਂ ਢਾਈ ਤਿੰਨ ਕਿਲੋਮੀਟਰ ਦੇ ਵਿੱਚ ਫਾਸਲੇ ਤੇ ਹੈਗਾ ਜੀ ਪਿੰਡ ਫ਼ਰੀਦ। ਛੋਟਾ ਜਿਹਾ ਪਿੰਡ ਹੈ ਤੇ ਪਿੰਡ ਦੀਆਂ ਸ਼ਖਸੀਅਤਾਂ ਸਾਡੇ ਨਾਲ ਖੜੀਆਂ ਨੇ। ਪਿੰਡ ਦੇ ਲੋਕਾਂ ਨੇ ਸਾਡਾ ਭਰਵਾਂ ਸਵਾਗਤ ਕੀਤਾ ਸਾਡੀ ਟੀਮ ਦਾ ਜੀ। ਪਿੰਡ ਫ਼ਰੀਦ ਦਿਖਾਣ ਲੱਗੇ ਜੀ। ਆਹ ਤੁਸੀਂ ਦੇਖ ਸਕਦੇ ਆ ਗੇਟ ਬਣਿਆ ਹੋਇਆ ਜੀ, ਸਰਦਾਰ ਪਰਮਜੀਤ ਸਿੰਘ ਦੁੱਗਲ ਉਹਨਾਂ ਦੀ ਯਾਦ ਦੇ ਵਿੱਚ ਗੇਟ ਬਣਾਇਆ ਜੀ, ਜਿਹੜੇ ਕਿ ਇੰਡੀਅਨ ਆਰਮੀ ਦੇ ਵਿੱਚ ਸਨ ਤੇ ਸ਼ਹਾਦਤ ਪ੍ਰਾਪਤ ਕੀਤੀ ਉਹਨਾਂ ਨੇ। ਔਰ ਦੇਖੋ, ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹੋਏ ਅਸੀਂ ਵਲੌਗ ਦੀ ਸ਼ੁਰੂਆਤ ਕਰਦੇ ਆ। ਪਿੰਡ ਛੋਟਾ ਜਿਹਾ ਹੈ, ਪਰ ਪਿੰਡ ਦੀ ਖਾਸੀਅਤ ਬਹੁਤ ਵੱਡੀ ਹੈ। ਪੂਰਾ ਪਿੰਡ ਦਿਖਾਵਾਂਗੇ, ਇੱਕ ਇੱਕ ਗਲੀ ਘੁਮਾਵਾਂਗੇ ਤੇ ਨਾਲੇ ਗੱਲਾਂ ਬਾਤਾਂ ਕਰਾਂਗੇ ਪਿੰਡ ਦੀਆਂ ਸ਼ਖਸੀਅਤਾਂ ਦੇ ਨਾਲ ਜੀ। ਔਰ ਇਸ ਪਿੰਡ ਦੇ ਮਹਿਲਾ ਸਰਪੰਚ ਹੈਗੇ ਜੀ ਅ, ਰਣਜੀਤ ਕੌਰ, ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕ ਕਿ ਤੁਸੀਂ ਸਰਪੰਚ ਬਣੇ ਐ। ਨਵੀਂ ਸਰਪੰਚੀ ਦੇ ਵਿੱਚ ਕਿਆ ਤੁਸੀਂ ਬਣਾਇਆ, ਏਜੰਡਾ ਕੀ ਹੈ ਤੁਹਾਡਾ, ਕਿਆ ਕਿਆ ਬਦਲਾਅ ਲੈ ਕੇ ਆਣੇ ਆ ਪਿੰਡ ਦੇ ਵਿੱਚ ਜੀ?
ਬਦਲਾਵ ਜੀ, ਅਸੀਂ ਸਭ ਤੋਂ ਪਹਿਲਾਂ ਤਾਂ ਬੱਚਿਆਂ ਵਾਸਤੇ ਜਿੰਮ ਦਾ ਸਮਾਨ ਲੈ ਕੇ ਆਏ ਆ ਜੀ। ਉਸ ਤੋਂ ਬਾਅਦ ਅਸੀਂ ਸੀਵਰੇਜ ਵਾਲਾ ਕਰਾਂਗੇ ਅਤੇ ਪਾਣੀ ਦਾ ਨਿਕਾਸ ਕਰਾਂਗੇ ਸਭ ਤੋਂ ਪਹਿਲਾਂ ਤਾਂ।
ਹੂੰ ਜੀ ਹੂੰ ਲਓ ਜੀ, ਜ਼ੋਰਦਾਰ ਤਾੜੀਆਂ ਹੋ ਜਾਣ ਜੀ ਸਰਪੰਚ ਸਾਹਿਬ ਦੇ ਲਈ ਜੀ।
ਹਾਂਜੀ।
ਮਹਿਲਾ ਸਰਪੰਚ, ਜਿੱਥੇ ਕਮਾਨ ਮਹਿਲਾ ਸਰਪੰਚ ਦੇ ਹੱਥ ਵਿੱਚ ਹੋਵੇ, ਪੂਰਾ ਯਕੀਨ ਹੈ ਕਿ ਇਸ ਪਿੰਡ ਦੇ ਵਿੱਚ ਵਧੀਆ ਕੰਮ ਹੋਏਗਾ। ਜਿਸ ਜਿਸ ਪਿੰਡ ਤੋਂ ਵੀ ਤੁਸੀਂ ਵਲੌਗ ਦੇਖ ਰਹੇ ਹੋ, ਜੇਕਰ ਤੁਹਾਡੇ ਪਿੰਡ ਦੇ ਵਿੱਚ ਵੀ ਜਾਂ ਤੁਹਾਡੇ ਆਲੇ ਦੁਆਲੇ ਕਿਸੇ ਪਿੰਡ ਦੇ ਵਿੱਚ ਮਹਿਲਾ ਸਰਪੰਚ ਹੈ, ਜ਼ਰੂਰ ਕਮੈਂਟ ਕਰਿਓ ਤੇ ਪਿੰਡ ਦਾ ਨਾਂ ਦੱਸਿਓ ਜੀ ਅਤੇ ਕੀ ਕਹਿੰਦੇ ਹੋ ਤੁਸੀਂ ਇਸ ਪਿੰਡ ਬਾਰੇ। ਤੁਹਾਡਾ ਜੇਕਰ ਇਸ ਪਿੰਡ ਦੇ ਨਾਲ ਕੋਈ ਵਾਹ ਵਾਸਤਾ ਰਿਹਾ ਬਚਪਨ ਦਾ ਜਾਂ ਮੌਜੂਦਾ ਸਮੇਂ ਤੁਸੀਂ ਇਸ ਪਿੰਡ 'ਚ ਰਹਿ ਰਹੇ ਹੋ ਜਾਂ ਆਲੇ ਦੁਆਲੇ ਦੇ ਪਿੰਡ 'ਚ ਰਹਿ ਰਹੇ ਹੋ, ਤਾਂ ਕਮੈਂਟ ਕਰਦੇ ਜਾਇਓ। ਪੂਰਾ ਪਿੰਡ ਦਿਖਾਉਂਦੇ ਆ ਜੀ। ਚੱਲੀਏ ਜੀ ਪਿੰਡ ਜੀ, ਦਿਖਾਈਏ ਜੀ ਫਿਰ। ਲਓ ਜੀ, ਪਿੰਡ ਦਿਖਾਉਂਦੇ ਆ, ਪਿੰਡ ਫ਼ਰੀਦ ਦਿਖਾਉਂਦੇ ਆ। ਔਰ ਇਹ ਛੋਟਾ ਜਿਹਾ ਪਿੰਡ ਹੈ, ਪਿੰਡ ਦੀਆਂ ਗਲੀਆਂ ਦੇ ਵਿੱਚ ਹੋ ਕੇ ਲੰਘਦੇ ਜਾਵਾਂਗੇ ਜੀ। ਦੇਖੋ, ਉੱਨੀ ਸੌ ਸੰਤਾਲੀ ਦੇ ਨਾਲ ਵੀ ਇਸ ਪਿੰਡ ਦਾ ਵਾਹ ਵਾਸਤਾ ਹੈ। ਆਹ ਦੇਖੋ ਜੀ, ਸਥਾਨ ਦਿਖਾਉਂਦੇ ਆ ਤੁਹਾਨੂੰ। ਕੀ ਹੈ ਜੀ ਸਥਾਨ ਇਹ?
ਇਹ ਬਾਬਾ ਸਿੱਧੂ ਬਾਬਾ ਦੀ ਜਗ੍ਹਾ ਜੀ ਸਾਡੇ ਦੀ, ਇਹ ਸਿੱਧੂ ਬਾਬਾ ਜੀ।
ਅੱਛਾ, ਸਿੱਧ ਬਾਬਾ ਜੀ ਦੀ ਜਗ੍ਹਾ ਹੈਗੀ ਹੈ ਜੀ।
ਹਾਂਜੀ ਹਾਂਜੀ,
ਆਹ ਪੂਰਾ ਕੈਮਰਾ ਪਾ ਕੇ ਦਿਖਾਓ ਜੀ ਸਿੱਧ ਬਾਬਾ ਜੀ ਦੀ ਜਗ੍ਹਾ। ਔਰ ਇਹ ਪਿੰਡ ਫ਼ਰੀਦ ਦੇ ਵਿੱਚ ਬਣੀ ਹੋਈ, ਫਰੰਟ ਤੇ ਹੀ ਨਾਲ ਹੀ ਹੈ ਜੀ।
ਫਰੰਟ ਦੇ ਨਾਲੇ ਹੈ ਜੀ।
ਇਸ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਹੈ, ਅੱਗੇ ਗੁਰਦੁਆਰਾ ਸਾਹਿਬ ਹੈ ਜੀ,
ਗੁਰਦੁਆਰਾ ਸਾਹਿਬ ਹੈਗਾ ਜੀ, ਅੱਗੇ ਹੈਗਾ ਜੀ ਗੁਰਦੁਆਰਾ ਸਾਹਿਬ ਜੀ। ਸਾਡੇ ਪਿੰਡ 'ਚ ਗੁਰਦੁਆਰਾ ਸਾਹਿਬ ਦੋ ਆ ਜੀ। ਹਾਂਜੀ, ਇੱਕ ਸਾਡੇ ਪੁਰਾਣਾ ਗੁਰਦੁਆਰਾ ਸਾਹਿਬ ਹੈ ਜੀ, ਉਹ ਆਪਣੇ ਸਰਦਾਰਾ ਸਿੰਘ ਘਰ ਦੇ ਨਾਲ ਹੈ ਜੀ।
ਉਹ ਬਾਹਰਲੇ ਪਾਸੇ ਜਿਹੜਾ ਹੈ।
ਉਹ ਬਾਹਰਲੇ ਪਾਸੇ ਜਾ ਕੇ ਜੀ, ਆਪਣਾ ਗੁਰਦੁਆਰਾ ਸਾਹਿਬ ਨਾਲੇ ਹੈ ਜੀ, ਥੋੜ੍ਹਾ ਜਿਹਾ ਫਰਕ ਨੇ।
ਹੂੰ ਜੀ ਜੀ
ਹਾਂਜੀ, ਇਹ ਮਾਤਾ ਸਰਨ ਕੌਰ ਦੇ ਯਾਦ 'ਚ ਬਣਾਇਆ ਹੋਇਆ ਜੀ ਗੁਰਦੁਆਰਾ ਸਾਹਿਬ ਜੀ ਉਹ।
ਹੂੰ ਲਓ ਜੀ, ਆ ਹੈ ਜੀ ਸਾਡੇ ਸੂਤਰਧਾਰ ਜਗਤਾਰ ਸਿੰਘ ਜੀ।
ਹਾਂਜੀ।
ਇਹਨਾਂ ਨੇ ਸਾਨੂੰ ਵਿਸ਼ੇਸ਼ ਤੌਰ ਤੇ ਬੁਲਾਇਆ, ਸਾਡੇ ਨਾਲ ਸੰਪਰਕ ਕੀਤਾ। ਤੁਸੀਂ ਵੀ ਸੰਪਰਕ ਕਰ ਸਕਦੇ ਹੋ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਪਿੰਡ ਦਿਖਾਈਏ, ਤੁਹਾਡੇ ਪਿੰਡ ਦੀਆਂ ਗਲੀਆਂ ਦਿਖਾਈਏ। ਹਾਂ, ਜਿਹੜੇ ਫ਼ਰੀਦ ਦੇ ਪਿੰਡ ਦੇ ਵਸਨੀਕ ਨੇ, ਉਹਨਾਂ ਅੱਗੇ ਬੇਨਤੀ ਹੈ ਕਿ ਇਸ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਇਲਾਕੇ ਦੇ ਬੈਠੇ ਹੋਏ ਲੋਕ ਜਿਹੜੇ ਕਿ ਚਾਹੇ ਕੈਨੇਡਾ 'ਚ ਹੋਣ, ਅਮਰੀਕਾ ਹੋਣ ਜਾਂ ਆਸਟ੍ਰੇਲੀਆ 'ਚ ਹੋਣ ਜਾਂ ਇਟਲੀ 'ਚ ਹੋਣ ਜਾਂ ਫਰਾਂਸ 'ਚ ਹੋਣ ਜਾਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਹੋਣ, ਤਾਂ ਆਪ ਇਸ ਪਿੰਡ ਦੇ ਉੱਤੇ ਜ਼ਰੂਰ ਕਮੈਂਟ ਕਰਿਓ, ਆਪਣੇ ਪਿੰਡ ਦੇ ਉੱਤੇ ਜ਼ਰੂਰ ਕਮੈਂਟ ਕਰਿਓ। ਇਸ ਪਿੰਡ ਦੀਆਂ ਖਾਸ ਨਾਮਵਰ ਸ਼ਖਸੀਅਤਾਂ ਵੀ ਹੋਈਆਂ ਔਰ ਇਸ ਸਮੇਂ ਮੌਜੂਦਾ ਸਮੇਂ ਵੀ ਉੱਚ ਅਹੁਦਿਆਂ ਤੇ ਬਿਰਾਜਮਾਨ ਹੈ। ਇਹਨਾਂ ਦੇ ਨਾਲ ਗੱਲ ਕਰਕੇ ਪੁੱਛਦੇ ਆ ਜੀ, ਇਸ ਪਿੰਡ ਦੀਆਂ ਖਾਸ ਖਾਸ ਸ਼ਖਸੀਅਤਾਂ ਦੇ ਨਾਂ ਦੱਸੋ ਜੀ।
ਤੇ ਸਾਡੇ ਪਿੰਡ ਦੇ ਸਰਦਾਰਾ ਸਿੰਘ ਚੇਅਰਮੈਨ ਜੀ ਲਖਮੀਪੁਰ ਤੋਂ ਪਿੰਡ ਫ਼ਰੀਦ ਦੇ, ਰੋਪੜ ਬਲਾਕ ਦੇ ਚੇਅਰਮੈਨ ਰਹਿ ਚੁੱਕੇ ਆ, ਅਤੇ ਉਹਨਾਂ ਦੇ ਬੜੇ ਬੇਟੇ ਭੁਪਿੰਦਰ ਸਿੰਘ ਜੀ ਏ ਐਸ I ਅਤੇ ਲੰਬੜਦਾਰ ਪਿੰਡ ਫ਼ਰੀਦ ਦੇ ਮੌਜੂਦਾ ਜੀ, ਉਹ ਰਿਟਾਇਰ ਆ।
ਜੀ। ਹੂੰ
ਅਤੇ ਉਹਨਾਂ ਤੋਂ ਛੋਟੇ ਆ ਡੀ ਜੀ ਪੀ ਸਾਹਿਬ ਪੰਜਾਬ ਮਨੁੱਖ ਅਧਿਕਾਰੀ ਕਮਿਸ਼ਨ ਪੰਜਾਬ ਦੇ ਆ ਜੀ।
ਜੀ।
ਅਤੇ ਉਹਨਾਂ ਤੋਂ ਛੋਟੇ ਆ ਜਿਹੜੇ ਐਸ ਪੀ ਸਾਹਿਬ ਨਵਾਂ ਸ਼ਹਿਰ ਹੁਣ ਜੋਬ ਕਰ ਰਹੇ ਆ ਜੀ।
ਹੂੰ
ਅਤੇ ਉਹਨਾਂ ਤੋਂ ਛੋਟੇ ਜਿਹੜਾ ਭੱਦਲ ਕਾਲਜ ਦੇ ਚੇਅਰਮੈਨ ਰਹਿ ਚੁੱਕੇ ਆ ਜੀ।
ਜੀ।
ਹਾਂਜੀ।
ਲਓ ਜੀ, ਜ਼ੋਰਦਾਰ ਤਾੜੀਆਂ ਹੋ ਜਾਣ ਜੀ, ਕਮਾਲ ਦੀ ਗੱਲ ਹੈ। ਜੀ ਚਿੜੀ ਦੀ ਚੁੰਝ ਜਿੰਨਾ ਪਿੰਡ ਹੈ, ਪਰ ਪਿੰਡ ਦੀਆਂ ਸ਼ਖਸੀਅਤਾਂ ਦੇ ਨਾਮ ਦੇਖੋ ਕਿੰਨੇ ਉੱਚ ਅਹੁਦਿਆਂ ਤੇ ਬਿਰਾਜਮਾਨ ਹੈ ਜੀ। ਇੱਕ ਤੁਸੀਂ ਹੋਰ ਗੱਲ ਕਰ ਰਹੇ ਸੀ।
ਬਾਕੀ ਸਾਡੇ ਪਿੰਡ ਤੋਂ ਜੀ ਸਿੰਗਰ ਵੀ ਬਣ ਚੁੱਕੇ ਬਣ ਰਹੇ ਜੀ। ਇੱਕ ਹਾਰਲੇ ਗਾਣਾ ਆ ਰਿਹਾ ਥੋੜ੍ਹੇ ਕੁ ਦਿਨ 'ਚ, ਉਹ ਵੀ ਸਾਡਾ ਦੀਪ ਵੀਰ ਆ ਸਿੰਗਾਪੁਰ ਗਿਆ ਵਾ, ਉਹਦਾ ਗਾਣਾ ਰਿਲੀਜ਼ ਹੋ ਰਿਹਾ। ਅਤੇ ਪਹਿਲਾ ਗਾਣਾ ਆਇਆ ਤਾਂ ਮਿਸ ਪੂਜਾ ਨੇ ਗਾਇਆ ਤਾਂ ਰਾਏ ਰੁਝਾਨ ਬੂਟਾ ਹੋਵੇ ਤੂੰ ਗੁਲਾਬ ਦਾ, ਕਲਕੱਤੇ ਉਹ ਪੱਖੀ ਲਿਆ ਦੇ ਝੱਲੀ ਸਾਰੀ ਰਾਤ, ਉਹ ਵੀ ਸਾਡੇ ਵੀਰ ਨੇ ਲਿਖਿਆ ਹੋਇਆ, ਸਾਡਾ ਗੁਆਂਢੀ ਆ ਜੀ।
ਹੂੰ
ਹਾਂਜੀ।
ਹੂੰ ਕਿਹਨਾਂ ਨੇ ਲਿਖਿਆ ਜੀ ਉਹ?
ਅਤੇ ਰਾਜੂ ਫ਼ਰੀਦ ਵਾਲਾ ਜੀ।
ਰਾਜੂ ਫ਼ਰੀਦ ਵਾਲਾ।
ਹਾਂਜੀ, ਉਹ 'ਚ ਬਕਾਇਦਾ ਨਾਂ ਆਉਂਦਾ ਜੀ ਗਾਣੇ 'ਚ।
ਲਓ ਜੀ, ਹਾਂ, ਵੱਡੀਆਂ ਵੱਡੀਆਂ ਸ਼ਖਸੀਅਤਾਂ ਦੇਖੋ, ਚਾਹੇ ਖੇਡਾਂ ਦੀ ਗੱਲ ਹੋਵੇ, ਚਾਹੇ ਗੱਲ ਹੋਵੇ ਗਾਉਣ ਦੀ, ਚਾਹੇ ਗੱਲ ਹੋਵੇ ਉੱਚ ਅਹੁਦਿਆਂ ਦੀ, ਪਿੰਡ ਫ਼ਰੀਦ ਦੀਆਂ ਇਹਨਾਂ ਸ਼ਖਸੀਅਤਾਂ ਨੂੰ ਸਲੂਟ ਬਣਦਾ, ਸਲਾਮ ਬਣਦਾ, ਜਿਨ੍ਹਾਂ ਨੇ ਇੰਨੀਆਂ ਵੱਡੀਆਂ ਮੱਲਾਂ ਮਾਰੀਆਂ ਨੇ ਜੀ। ਪਿੰਡ ਦਿਖਾ ਰਹੇ ਹਾਂ ਜੀ, ਫ਼ਰੀਦ ਪਿੰਡ ਦਿਖਾ ਰਹੇ ਹਾਂ। ਇਸ ਪਿੰਡ ਦੇ ਛੋਟੇ ਛੋਟੇ ਬੱਚੇ ਵੀ ਸਾਡੇ ਨਾਲ ਜਾ ਰਹੇ ਨੇ ਔਰ ਦੇਖੋ ਪਿੰਡ ਦੀਆਂ ਗਲੀਆਂ ਬੜੀਆਂ ਵਧੀਆ ਔਰ ਪੱਕੀਆਂ ਗਲੀਆਂ ਜੀ। ਔਰ ਖਾਸ ਗੱਲ ਇਸ ਪਿੰਡ ਦੀ ਹੈ ਕਿ ਇਸ ਪਿੰਡ ਦੇ ਵਿੱਚ ਆਪਸੀ ਭਾਈਚਾਰਾ ਬਹੁਤ ਵਧੀਆ। ਕੀ ਕਹਿੰਦੇ ਜੀ ਆਪਸੀ ਭਾਈਚਾਰੇ ਬਾਰੇ ਜੀ?
ਆਪਸੀ ਭਾਈਚਾਰਾ ਵੀ ਬਹੁਤ ਵਧੀਆ। ਅਤੇ ਜਿਹੜੀ ਇਹ ਜਗ੍ਹਾ ਜੀ, ਇੱਥੇ ਮੁਸਲਮਾਨ ਰਹਿੰਦੇ ਹੁੰਦੇ ਤੇ ਜੀ ਕੁਛ ਟਾਈਮ ਪਹਿਲਾਂ ਜੀ।
ਅੱਛਾ, ਹਾਂ,
ਇਹ ਸਾਡਾ ਫ਼ਰੀਦ ਪਿੰਡ ਆ ਜੀ, ਇਹ ਮੁਸਲਮਾਨਾਂ ਦੀ ਹੀ ਕਾਫੀ ਟਾਈਮ ਪਹਿਲਾਂ, ਚਲੋ ਸਾਡੀ ਸੋਝੀ ਤੋਂ ਪਹਿਲਾਂ ਵੀ ਅਸੀਂ ਦੇਖਿਆ ਉਰੇ ਪੁਰਾਣੀ ਬਿਲਡਿੰਗਾਂ ਬਣੀ ਹੋਈਆਂ ਅਤੇ ਇਹ ਮੁਸਲਮਾਨਾਂ ਦੇ ਘਰ ਹੁੰਦੇ ਤੇ ਜੀ।
ਸੰਤਾਲੀ ਤੋਂ ਪਹਿਲਾਂ ਮੁਸਲਿਮ ਭਾਈਚਾਰਾ ਇਸ ਪਿੰਡ ਦੇ ਵਿੱਚ ਰਹਿੰਦਾ ਸੀਗਾ।
ਹਾਂਜੀ। ਬਾਕੀ ਇਹ ਪ੍ਰਧਾਨ ਜੀ ਆ ਸਾਡੇ ਜੀ ਪਹਿਲਾਂ, ਇਸ ਤੁਹਾਨੂੰ ਸਾਰਾ ਕੁਝ ਦੱਸਣਗੇ ਜੀ।
ਹੂੰ ਕੀ ਕਹਿੰਦੇ ਜੀ, ਸੰਤਾਲੀ ਤੋਂ ਪਹਿਲਾਂ ਇਸ ਪਿੰਡ ਦੇ ਵਿੱਚ ਮੁਸਲਮਾਨ ਭਾਈਚਾਰਾ ਰਹਿੰਦਾ ਸੀਗਾ
ਹਾਂਜੀ, ਉਦੋਂ ਤੋਂ ਸਾਨੂੰ ਐਡਾ ਪਤਾ ਨਹੀਂ, ਸਾਡੇ ਬਜ਼ੁਰਗ ਗੱਲਾਂ ਕਰਿਆ ਕਰਦੇ ਤੇ ਜੀ ਵੀ ਇਹ ਬਾਬੇ ਫ਼ਰੀਦ ਦਾ ਪਿੰਡ ਤਾ ਜੀ ਮੁਸਲਮਾਨਾਂ, ਹਾਂਜੀ, ਅਤੇ ਉਸ ਦੇ ਨਾਂ 'ਤੇ, ਬਾਬੇ ਫ਼ਰੀਦ ਦੇ ਨਾਂ 'ਤੇ ਹੀ ਇਹ ਪਿੰਡ।
ਜੀ? ਕੀ ਕਹਿੰਦੇ ਸੀਗੇ? ਅੱਛਾ, ਹੂੰ ਅੱਛਾ, ਬਾਬਾ ਫ਼ਰੀਦ ਜੀ ਦੇ ਨਾਂ ਤੇ ਹੀ ਇਸ ਪਿੰਡ ਦਾ ਨਾਂ ਫ਼ਰੀਦ ਰੱਖਿਆ ਗਿਆ।
ਹਾਂਜੀ ਹਾਂਜੀ ਇਹ
ਇਹ ਬੜੀ ਵੱਡੀ ਖਾਸੀਅਤ ਹੈ, ਬਹੁਤ ਵਧੀਆ ਗੱਲ ਹੈ।
ਹਾਂਜੀ, ਉਹਨਾਂ ਦੇ ਨਾਂ 'ਤੇ ਰੱਖਿਆ ਜੀ। ਬਾਕੀ ਅਸੀਂ ਤਾਂ ਅਠੱਤਰ ਦਾ ਜਨਮ ਆ ਜੀ ਸਾਡਾ।
ਹੂੰ
ਅਠੱਤਰ ਤੋਂ ਅਸੀਂ ਮਾਲੇਵਾਲ ਤੋਂ ਦਰਿਆ ਬੁਰਦ ਹੋ ਗਿਆ ਸੀਗਾ ਸਾਡਾ ਮਾਲੇਵਾਲ, ਅਸਲ ਪਿੰਡ ਮਾਲੇਵਾਲ ਸਾਡਾ ਜੀ।
ਅੱਛਾ,
ਤੇ ਅਠੱਤਰ ਤੋਂ ਆ ਕੇ ਅਸੀਂ ਇੱਥੇ ਰਹਿ ਰਹੇ ਜੀ।
ਹੂੰ
ਅਠੱਤਰ ਦਾ ਹੀ ਜਨਮ ਆ ਜੀ ਮੇਰਾ, ਅਠੱਤਰ ਤੋਂ ਆ ਕੇ ਇੱਥੇ ਰਹਿ ਰਹੇ ਜੀ।
ਉਸ ਤੋਂ ਪਹਿਲਾਂ ਤੁਹਾਡੇ ਬਜ਼ੁਰਗਾਂ ਨੇ ਦੱਸਿਆ ਕਿ ਇਹ ਫ਼ਰੀਦ BABA FARID ਦੇ ਨਾਂ ਤੇ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ ਜੀ, ਇੱਕ ਗੱਲ ਜੁੜੀ ਹੈ, ਸੰਤਾਲੀ ਵੇਲੇ ਦਾ ਪਿੰਡ ਹੈਗਾ ਜੀ, ਛੋਟਾ ਜਿਹਾ ਪਿੰਡ ਹੈ ਔਰ ਲਹਿੰਦੇ ਪੰਜਾਬ ਵਾਲੇ ਜ਼ਰੂਰ ਕਮੈਂਟ ਕਰਕੇ ਦੱਸਣਗੇ ਕਿ ਫ਼ਰੀਦ ਪਿੰਡ ਦਾ ਨਾਂ BABA FARID ਤੇ ਰੱਖਿਆ ਗਿਆ ਜੀ। ਕਮੈਂਟ ਕਰਦੇ ਜਾਇਓ, ਸ਼ੇਅਰ ਕਰਦੇ ਜਾਇਓ। ਹਾਂ, ਜਿਸ ਪਿੰਡ ਤੋਂ ਵੀ ਤੁਸੀਂ ਵੀਡੀਓ ਦੇਖ ਰਹੇ ਹੋ, ਤੁਹਾਡਾ ਕਿਹੜਾ ਪਿੰਡ ਹੈ, ਤੁਹਾਡਾ ਕਿਹੜਾ ਇਲਾਕਾ ਹੈ, ਤੁਹਾਡਾ ਕਿਹੜਾ ਜ਼ਿਲ੍ਹਾ ਹੈ, ਪੰਜਾਬ ਦੇ ਕਿਸ ਖੇਤਰ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ, ਦੁਨੀਆ ਦੇ ਕਿਸ ਖਿੱਤੇ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ, ਜ਼ਰੂਰ ਕਰਿਓ ਕਮੈਂਟ ਜੀ। ਕੀ ਨਾਂ ਹੈ ਜੀ ਤੁਹਾਡਾ?
ਹਾਂਜੀ, ਸਰਵਣ ਸਿੰਘ।
ਨਾਂ ਕੀ ਤੁਹਾਡਾ? ਸਰਵਣ ਸਿੰਘ।
ਹਾਂਜੀ।
ਵਾਹ ਜੀ ਵਾਹ ਬਾਈ, ਤਾੜੀਆਂ ਹੋ ਜਾਣੇ ਨਾ ਬਜ਼ੁਰਗਾਂ ਦੇ ਲਈ, ਕਮਾਲ ਦੀ ਗੱਲ ਹੈ। ਅੱਜ ਤਾਂ ਤੁਹਾਨੂੰ ਮਿਲਣ ਆਏ ਖਾਸ ਅਸੀਂ।
ਅੱਛਾ ਜੀ।
ਹਾਂ, ਪਹਿਲਾਂ ਇਹ ਦੱਸੋ, ਸਮਾਂ ਪਹਿਲਾਂ ਦਾ ਵਧੀਆ ਸੀ ਕਿ ਹੁਣ ਵਧੀਆ? ਬਸ ਇੰਨਾ ਹੀ ਪੁੱਛਣਾ ਤੁਹਾਡੇ ਤੇ।
ਚੰਗਾ ਜੀ, ਸਿੱਧਾ ਮਰ
ਦੱਸੋ। ਜਿੱਦਾਂ ਮਰਜ਼ੀ ਹੈ। ਹਾਂ, ਸਾਰਾ ਹੀ ਸਮਾਂ ਵਧੀਆ ਹੈ, ਸਭ ਕੁਝ ਠੀਕ ਹੈ, ਕਮਾਲ ਦੀ ਗੱਲ ਹੈ। ਗੇ- ਗੇੜਾ ਕਿੱਥੇ ਮਾਰਨ ਜਾਂਦੇ ਆ ਢਾਈ ਵਜੇ?
ਢਾਈ ਵਜੇ ਉਧਰ ਮਤਲਬ ਦੇਖਣਾ ਦੇਖਣਾ ਮੈਂ ਮੈਂ ਖਾ ਦਾਣਾ ਖਾ ਲਿਆ ਕਿ ਨਹੀਂ ਖਾ ਲਿਆ।
ਹਾਂ, ਹਾਂ, ਅੱਛਾ, ਢਾਈ ਵਜੇ ਦੇਖਦੇ ਉੱਠ ਕੇ ਹੈਂ, ਫਿਰ ਆ ਜਾਂਦੇ ਆ, ਫਿਰ ਪੈ ਜਾਂਦੇ ਆ।
ਹਾਂ, ਪੈ ਜਾਂਦਾ,
ਹਾਂ, ਚਾਹ ਪਾਣੀ ਕਿੰਨੇ ਵਜੇ
ਪੀ ਲੈਂਦਾ। ਕਿਤੇ ਦਿਲ ਕਰਦਾ ਬਣਾ ਲੈਂਦਾ, ਦਿਲ ਕਰਦਾ ਨਾ ਬਣਾਵਾਂ।
ਆਪ ਬਣਾਉਂਦੇ ਆ?
ਹਾਂ,
ਮੈਂ ਵੀ ਆਉਂਗਾ ਕੱਲ ਫਿਰ।
ਉਹ ਜਦ ਮਰਜੀ ਆ, ਪੱਕਾ।
ਆ ਪੱਕਾ? ਦੋ ਜਾਣੇ ਐ ਅਸੀਂ।
ਚਾਹੇ ਚਾਰ ਆਵੋ, ਦਸ ਆਵੋ।
ਆ ਬਈ ਤਾੜੀਆਂ ਜੀ, ਕਮਾਲ ਦੀ ਗੱਲ ਹੈ। ਨਾਂ ਕੀ ਤੁਹਾਡਾ?
ਹਰਬਨ ਸਿੰਘ।
ਸਰਵਣ ਸਿੰਘ ਜੀ। ਸਰਵਣ ਸਿੰਘ ਜੀ ਨੇ ਕਰਤਾ ਕਮਾਲ ਜੀ। ਕਹਿੰਦੇ ਜੀ ਦੇਖੋ, ਢਾਈ ਵਜੇ ਉੱਠ ਜਾਂਦੇ ਆ, ਢਾਈ ਵਜੇ ਉੱਠ ਕੇ ਗੇੜਾ ਮਾਰਦੇ ਆ, ਡੰਗਰਾਂ ਨੂੰ ਦੇਖਦੇ ਆ। ਆਹ ਹੈ ਪੰਜਾਬੀ ਵਿਰਸਾ, ਪੰਜਾਬੀ ਵਿਰਸੇ ਦੇ ਪਹਿਰੇਦਾਰ ਹੈ ਜੀ। ਇਹਨਾਂ ਬਜ਼ੁਰਗਾਂ ਦੇ ਨਾਲ ਗੱਲ ਕਰਕੇ ਬਹੁਤ ਚੰਗਾ ਲੱਗਿਆ ਜੀ। ਔਰ ਸਭ ਤੋਂ ਵਧੀਆ ਗੱਲ ਹੈ ਕਿ ਮੈਂ ਕਿਹਾ ਚਾਹ ਪੀਣ ਆਵਾਂਗੇ, ਕਹਿੰਦੇ ਜੀ ਆ ਜਿਓ, ਜਿੰਨੇ ਮਰਜ਼ੀ ਜਾਣੇ ਆ ਜਿਓ, ਸਵੇਰੇ ਚਾਹ ਪੀਣ ਆ ਜਿਓ ਜੀ। ਆਹ ਦੇਖੋ ਜੀ, ਪਿੰਡ ਦੀਆਂ ਸ਼ਖਸੀਅਤਾਂ, ਪਿੰਡ ਦੇ ਲੋਕ ਸਾਡੇ ਨਾਲ ਚੱਲ ਰਹੇ ਨੇ ਤੇ ਪਿੰਡ ਫ਼ਰੀਦ ਦਿਖਾ ਰਹੇ ਹਾਂ ਜੀ ਅਸੀਂ। ਆਪਾਂ ਦੇਖੋ, ਇਸ ਪਿੰਡ ਦੀ ਖਾਸ ਗੱਲ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਕਹਿੰਦੇ ਕਿ ਚਿੜੀ ਦੀ ਚੁੰਝ ਜਿੰਨਾ ਪਿੰਡ ਹੈ, ਛੋਟਾ ਜਿਹਾ ਪਿੰਡ ਹੈ, ਲੇਕਿਨ ਵੱਡੀਆਂ ਵੱਡੀਆਂ ਸ਼ਖਸੀਅਤਾਂ, ਵੱਡੇ ਵੱਡੇ ਲੋਕ ਇਸ ਪਿੰਡ ਦੇ ਵਿੱਚ ਉੱਚ ਅਹੁਦਿਆਂ ਤੇ ਬਿਰਾਜਮਾਨ ਇਸ ਪਿੰਡ ਦੇ ਲੋਕ ਰਹੇ ਹੈ। ਉੱਨੀ ਸੌ ਸੰਤਾਲੀ ਨਾਲ ਵੀ ਇਸ ਦਾ ਵਾਹ ਵਾਸਤਾ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਬਾਬਾ ਫ਼ਰੀਦ ਜੀ ਦੇ ਨਾਂ ਤੇ ਇਸ ਪਿੰਡ ਦਾ ਨਾਂ ਰੱਖਿਆ ਗਿਆ ਹੈ ਫ਼ਰੀਦ। ਪਤਾ ਨਹੀਂ ਕਦੋਂ ਰੱਖਿਆ ਗਿਆ ਹੋਏਗਾ, ਕਿਸ ਨੇ ਰੱਖਿਆ ਹੋਏਗਾ, ਹੱਲਿਆਂ ਤੋਂ ਪਹਿਲਾਂ ਦਾ ਰੱਖਿਆ ਗਿਆ ਨਾਮ, ਉਹਨਾਂ ਨੂੰ ਵੀ ਸਲੂਟ ਬਣਦਾ ਜਿਨ੍ਹਾਂ ਨੇ ਇਸ ਪਿੰਡ ਦਾ ਨਾਂ ਫ਼ਰੀਦ ਰੱਖਿਆ ਜੀ। ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਚਾਲ ਹੈ ਜੀ?
ਮਾਸਟਰ ਮਿਹਰ ਚੰਦ ਜੀ।
ਕਿਰਪਾ ਜੀ, ਆਨੰਦ ਤੇਰਾ ਬਹੁਤ।
ਕੀ ਨਾਮ ਹੈ ਜੀ, ਸ਼ੁਭ ਨਾਮ ਜੀ?
ਮੇਰਾ ਨਾਮ ਮਿਹਰਚੰਦ ਆ ਜੀ।
ਵਾਹ ਜੀ ਵਾਹ। ਅਹ ਕੀ ਕੰਮ ਕਰਦੇ ਸੀ ਤੁਸੀਂ ਜੀ?
ਕੰਮ ਜੀ ਬਸ ਦਿਹਾੜੀ ਦੱਪਾ ਹੀ ਹੈ ਜੀ।
ਹਾਂ, ਪਰ ਆਹ ਦਿਹਾੜੀ ਦੱਪਾ ਕੰਮ ਤਾਂ ਬਹੁਤ ਵਧੀਆ ਹੁੰਦਾ ਕੰਮ।
ਹਾਂਜੀ ਹਾਂ, ਵਧੀਆ ਹੀ ਹੈ,
ਹਾਂ, ਜੋ ਕੰਮ ਰੱਬ ਨੇ ਦਿੱਤਾ, ਜੋ ਸਾਨੂੰ ਜੋ ਸਾਨੂੰ ਹੁਕਮ ਦਿੱਤਾ ਗਿਆ ਉਹੀ ਕਰਨਾ ਜੀ ਆਪਾਂ ਜੀ।
ਬਹੁਤ ਵਧੀਆ, ਜੋ ਹੁਕਮ ਲੱਗਿਆ ਉਹੀ ਕਰਨਾ ਜੀ, ਜੋ ਹੀ।
ਤੁਹਾਡਾ ਪਿੰਡ ਦਿਖਾਣ ਆਏ ਆ ਟੀਵੀ ਤੇ, ਦੁਨੀਆ ਦੇਖੂਗੀ ਜੀ।
ਅੱਛਾ ਜੀ,
ਨੌ ਫ਼ਰੀਦ ਰੱਖਿਆ ਪਿੰਡ ਦਾ?
ਨੌ ਫ਼ਰੀਦ ਤਾਂ ਜੀ, ਫਿਰ ਇਹ ਸਾਡਾ ਪਿੰਡ ਪਹਿਲਾਂ ਮਾਲੇ ਵਾਲਾ ਤਾ ਜੀ।
ਅੱਛਾ।
ਉਹ ਦਰਿਆ ਨੇ ਸਾਨੂੰ ਅਠੱਤਰ ਵਿੱਚ ਚੱਕਤਾ ਤਾਂ ਕੁਛ ਨਹੀਂ ਤਾਂ ਛੱਡਿਆ ਉੱਥੇ।
ਅੱਛਾ।
ਸਭ ਬਿਲਕੁਲ ਸਾਫ਼ ਕਰ ਦਿੱਤਾ। ਤਾਂ ਫਿਰ ਅਸੀਂ ਟੈਂਟਾਂ ਟੁੰਟਾਂ ਵਿੱਚ ਰਹੇ ਹਾਂ ਚਮਕੌਰ ਸਟੇਡੀਅਮ ਦੇ ਕੋਲ।
ਅੱਛਾ।
ਬਹੁਤ ਜਾਣੀ ਮਤਲਬ ਤੰਗ ਰਹੇ ਹਾਂ।
ਹਾਂ।
ਉਹਦੇ ਬਾਅਦ ਫਿਰ ਗੌਰਮੈਂਟ ਨੇ ਸਾਨੂੰ ਥੋੜ੍ਹਾ ਥੋੜ੍ਹਾ ਦਿੱਤਾ, ਤਿੰਨ ਤਿੰਨ ਖਾਣ ਪਾਏ, ਉਹ ਫ਼ਰੀਦ ਪਿੰਡ ਦਿੱਤਾ। ਉਹਦੇ ਵਿੱਚ ਤਾਂ ਅਸੀਂ ਗੁਜ਼ਾਰਾ ਕਰਦੇ ਰਹੇ ਹਾਂ ਜੀ।
ਹੂੰ।
ਹਾਂਜੀ।
ਹੁਣ ਠੀਕ ਹੈ ਕੰਮ?
ਬਸ ਠੀਕ ਤਾਂ ਜੀ, ਠੀਕ ਹੀ ਹੈ ਜੋ ਮਾਲਕ ਦਿੰਦਾ।
ਅੱਛਾ, ਹੁਣ ਥੋੜਾ ਟੈਸਟ ਲੈ ਲਈਏ ਤੁਹਾਡਾ?
ਹਾਂਜੀ, ਲਓ ਜੀ।
ਲੈ ਲਈਏ?
ਲਓ ਜੀ।
ਆਲੇ ਦੁਆਲੇ ਦੇ ਪਿੰਡਾਂ ਦੇ ਦਸ ਪਿੰਡਾਂ ਦੇ ਨਾਂ ਦੱਸਣੇ ਤੁਸੀਂ।
ਹਾਂਜੀ।
ਦੱਸੋ।
ਯਾਰ ਦਸ ਪਿੰਡਾਂ ਦੇ ਨਾ?
ਹਾਂ।
ਅੱਛਾ ਜੀ।
ਦੱਸੋ ਜੀ।
ਇਹ ਤਾਂ ਪਿੰਡ ਫ਼ਰੀਦ ਆ ਜੀ।
ਹਾਂਜੀ।
ਆ ਸਾਡੇ ਨਾਲ ਫਿਰੋਜ਼ਪੁਰ ਆ ਜੀ।
ਦੋ ਹੋ ਗਏ ਜੀ।
ਇੱਕ ਆ ਸ਼ੇਖੂਪੁਰ ਪੈਂਦਾ ਜੀ।
ਤਿੰਨ ਹੋ ਗਏ ਜੀ।
ਇਹਦੇ ਨਾਲ ਇੱਧਰਲੇ ਪਾਸੇ ਮਾਮਾ ਕੁਲੀਆ ਪੈਂਦਾ ਜੀ।
ਚਾਰ ਹੋ ਗਏ ਜੀ।
ਇੱਧਰਲੇ ਪਾਸੇ ਗੜੀ ਪੈਂਦਾ ਜੀ ਪਿੰਡ।
ਪੰਜ ਹੋ ਗਏ ਜੀ।
ਗੜੀ ਹੈ ਜੀ।
ਹੂੰ।
ਗੜੀ ਦੇ ਨਾਲ ਇਹ ਇੱਧਰ ਆ ਲੱਖਿਆ ਵਾਲਾ ਜੀ।
ਛੇ ਹੋ ਗਏ ਜੀ।
ਲੱਖਿਆ ਵਾਲਾ, ਇੱਧਰ ਅਟਾਰੀ ਆ ਜੀ।
ਸੱਤ ਹੋ ਗਏ ਜੀ।
ਅਟਾਰੀ ਦੇ ਨਾਲ ਬੇਲਾ ਜੀ।
ਅੱਠ ਹੋ ਗਏ ਜੀ।
ਬੇਲਾ, ਬੇਲੇ ਦੇ ਨਾਲ ਜਟਾਣਾ ਪੈ ਜਾਂਦਾ ਜੀ ਪਰਲੇ ਪਾਸੇ।
ਹੂੰ ਜਟਾਣਾ ਹੋ ਗਿਆ ਜੀ, ਨੌ।
ਜਟਾ ਜਟਾਣਾ ਹੋ ਗਿਆ, ਭਰੋ ਮਾਜਰਾ ਜੀ।
ਉਹ ਬਾਈ ਜ਼ੋਰਦਾਰ ਤਾੜੀਆਂ ਜੀ, ਕਮਾਲ ਦੀ ਗੱਲ ਹੈ। ਦਸ ਪਿੰਡਾਂ ਦੇ ਨਾਂ, ਜੇਕਰ ਕਿਸੇ ਪਿੰਡ ਦਾ ਨਾਂ ਰਹਿ ਗਿਆ ਹੋਵੇ ਤਾਂ ਜ਼ਰੂਰ ਕਰਿਓ ਕਮੈਂਟ ਜੀ। ਆਹੀ ਗੱਲਾਂ ਬਾਤਾਂ ਕਰਦੇ ਆ, ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਪੁੱਛਣ ਦੇ ਨਾਲ ਲੋਕੇਸ਼ਨ ਬਣ ਜਾਂਦੀ ਹੈ, ਕਹਿੰਦੇ ਗੂਗਲ ਲੋਕੇਸ਼ਨ, ਤਾਂ ਗੂਗਲ ਲੋਕੇਸ਼ਨ ਤਿਆਰ ਕਰਕੇ ਤੁਹਾਨੂੰ ਦੱਸ ਦਿੱਤੀ ਕਿ ਆਹ ਹੈ ਪਿੰਡ ਫ਼ਰੀਦ ਦੀ ਲੋਕੇਸ਼ਨ ਜੀ। ਬੜਾ ਖਾਸ ਪਿੰਡ, ਛੋਟਾ ਜਿਹਾ ਪਿੰਡ, ਚਿੜੀ ਦੀ ਚੁੰਝ ਜਿੰਨਾ ਪਿੰਡ। ਮੈਂ ਬਾਰ-ਬਾਰ ਕਹਿ ਰਿਹਾ ਕਿਉਂਕਿ ਤੁਸੀਂ ਸਾਨੂੰ ਜਦੋਂ ਵੀ ਫੋਨ ਕੀਤਾ ਨਹੀਂ, ਇਹਨਾਂ ਨੇ ਭਾਈ ਸਾਹਿਬ ਨੇ ਕਿਹਾ ਕਿ ਇਹ ਚਿੜੀ ਦੀ ਚੁੰਝ ਜਿੱਡਾ ਪਿੰਡ ਹੈ, ਪਰ ਪਿੰਡ ਪੱਕਾ ਹੈ ਜੀ ਪੂਰਾ।
ਹਾਂਜੀ ਹਾਂਜੀ ਹਾਂਜੀ
ਇਹ ਬਹੁਤ ਵਧੀਆ ਲੱਗਿਆ ਮੈਨੂੰ ਕਿ ਗਲੀਆਂ ਗੁਲੀਆਂ ਪੱਕੀਆਂ, ਛੋਟਾ ਜਿਹਾ ਪਿੰਡ ਹੈ ਜੀ। ਹੋਰ ਪਿੰਡ ਦੀ ਕੀ ਖਾਸੀਅਤ ਹੈ ਜੀ?
ਤੇ ਜੀ ਸਾਡੇ ਪਰਮਜੀਤ ਸਿੰਘ ਜਿਹੜੇ ਸ਼ਹੀਦ ਤੇ ਉਹਨਾਂ ਦੀ ਮਾਤਾ ਜੀ ਹੈ ਜੀ ਇਹ।
ਇਹ ਸਰ, ਇਹ ਪਰਮਜੀਤ ਜਿਹੜੇ ਸ਼ਹੀਦ ਹੋਏ ਨਾ, ਉਹਨਾਂ ਦੀ ਮਾਤਾ ਜੀ ਦੇ।
ਅੱਛਾ, ਇਹ ਪਰਮਜੀਤ ਸਿੰਘ ਜੀ ਦੁੱਗਲ, ਜਿਨ੍ਹਾਂ ਦੀ ਯਾਦ ਦੇ ਵਿੱਚ ਗੇਟ ਬਣਿਆ ਹੋਇਆ ਜੀ।
ਹਾਂਜੀ ਹਾਂਜੀ, ਉਹਨਾਂ ਦੇ ਮਾਤਾ ਜੀ, ਇਹ ਮਾਤਾ ਜੀ ਹੈ ਜੀ ਉਹਨਾਂ ਦੇ।
ਹੂੰ। ਸਤਿ ਸ੍ਰੀ ਅਕਾਲ ਜੀ। ਸਲੂਟ ਬਣਦਾ ਜੀ, ਜਰੂਰ ਕਰਿਓ ਜੀ ਕਮੈਂਟ ਜੀ। ਇਹ ਸ਼ਹੀਦਾਂ ਨੂੰ ਪ੍ਰਣਾਮ ਹੈ ਜੀ। ਇਹ ਸਰਦਾਰ ਪਰਮਜੀਤ ਸਿੰਘ ਸ਼ਹੀਦ ਇਸ ਪਿੰਡ ਦੇ ਹੋਏ ਨੇ ਇੰਡੀਅਨ ਆਰਮੀ ਦੇ ਵਿੱਚ, ਉਹਨਾਂ ਦੇ ਮਾਤਾ ਜੀ ਹੈ। ਕੀ ਨਾਮ ਹੈ ਜੀ?
ਅੰਬਰ ਕੌਰ ਜੀ, ਅੰਬਰ ਕੌਰ।
ਹਾਂਜੀ, ਅਮਰ ਕੌਰ। ਤੁਹਾਡੇ ਬੇਟਾ ਜੀ ਨੇ ਸ਼ਹਾਦਤ ਪ੍ਰਾਪਤ ਕੀਤੀ ਹੈ, ਸਾਨੂੰ ਸਾਰਿਆਂ ਨੂੰ, ਪੰਜਾਬੀਆਂ ਨੂੰ, ਭਾਰਤ ਵਾਸੀਆਂ ਨੂੰ ਮਾਣ ਹੈ ਜੀ, ਔਰ ਤੁਹਾਡੇ ਤੇ ਵੀ ਮਾਣ ਹੈ। ਕੋਈ ਤੁਹਾਡੀ ਬਚਪਨ ਦੀ ਯਾਦ, ਖਾਸ ਯਾਦ ਸ਼ਹੀਦ ਪਰਮਜੀਤ ਸਿੰਘ ਜੀ ਦੇ ਨਾਲ ਜੁੜੀ ਹੋਈ ਕੋਈ ਖਾਸ ਗੱਲ ਤੁਹਾਨੂੰ ਜਿਹੜੀ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਆ?
ਸਾਡੇ ਬੇਟੇ ਜੀ ਤਿੰਨੇ ਬਹੁਤ ਠੀਕ ਤੇ ਇੱਕ ਬੇਟਾ ਚੰਡੀਗੜ੍ਹ ਆ ਜੀ, ਉਹ ਡਾਇਰੈਕਟਰ ਸਾਹਿਬ ਨਾਲ ਆ, ਬੇਟੀ ਉਹਦੀ ਪੀ ਏ ਆ।
ਹੂੰ ਜੀ। ਹੂੰ
ਇੱਕ ਬੇਟਾ ਪੰਦਰਾਂ ਸਾਲ ਸਰਪੰਚ ਰਿਹਾ ਬੜਾ।
ਜੀ। ਹੂੰ।
ਪਰਮਜੀਤ ਫੌਜੀ ਤਾਂ ਆਰਮੀ 'ਚ।
ਹੂੰ।
ਇਹ ਵਧੀਆ ਇਹਨਾਂ ਨੇ ਕੰਮ ਕਰੇ ਪਿੰਡ ਦੀ, ਵਧੀਆ ਇਹਨਾਂ ਨੇ ਪੰਦਰਾਂ ਸਾਲ ਸਰਪੰਚੀ ਕਰੀ ਆ।
ਹੂੰ।
ਮੇਰੇ ਬੇਟੇ ਨੇ ਵੀ ਜਿਹੜੀ ਗਲੀ ਉਹ ਖੁੱਲ੍ਹੀ ਬਣੀ ਹੋਈ ਆ, ਜਿਹੜਾ ਸ਼ਹੀਦ ਹੋਇਆ ਉਹਨੇ ਦੋ ਟਿੱਪਰ ਉੱਥੇ ਮਿੱਟੀ ਦੇ ਵੀ ਸਟਾਏ ਆ।
ਜੀ, ਸਰਦਾਰ ਪਰਮਜੀਤ ਸਿੰਘ ਦੁੱਗਲ ਨੇ।
ਹਾਂਜੀ, ਵੀ ਗੇਟ ਵੀ ਉਹਦੇ ਨਾਂ 'ਤੇ ਚਰਨਜੀਤ ਚੰਨੀ ਦੇ ਗਿਆ ਤਾਂ ਪੰਜ ਲੱਖ ਰੁਪਈਆ।
ਹੂੰ। ਅੱਛਾ, ਸੀਐਮ ਸਾਹਿਬ ਪੁਰਾਣੇ ਚਰਨਜੀਤ ਸਿੰਘ ਚੰਨੀ ਜੀ ਨੇ ਬਣਾਇਆ ਹੈ ਗੇਟ ਜੀ।
ਹਾਂਜੀ, ਚੰਨੀ ਜੀ ਨੇ ਗ੍ਰਾਂਟ ਦਿੱਤੀ ਜੀ।
ਹੂੰ। ਸਲੂਟ ਬਣਦਾ ਇਸ ਸ਼ਹੀਦ ਨੂੰ ਔਰ ਇਸ ਸ਼ਹੀਦ ਦੇ ਮਾਤਾ ਜੀ ਨੂੰ। ਧੰਨ ਹੈ ਜਿਗਰਾ ਇਹਨਾਂ ਦਾ ਜੀ। ਦੇਖੋ, ਦੇਸ਼ ਲਈ, ਕੌਮ ਦੇ ਲਈ ਮਰ ਮਿਟਣ ਵਾਲੇ ਲੋਕਾਂ ਲਈ ਸਲੂਟ ਬਣਦਾ। ਜਰੂਰ ਕਮੈਂਟ ਕਰਿਓ ਔਰ ਲੰਬੇ ਲੰਬੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਸਰਦਾਰ ਪਰਮਜੀਤ ਸਿੰਘ ਦੁੱਗਲ ਦੀ ਸ਼ਹਾਦਤ ਅਤੇ ਮਾਤਾ ਜੀ ਦੇ ਜਿਗਰੇ ਦੇ ਉੱਤੇ। ਦੇਖੋ ਔਰ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਯਾਦਾਂ ਵੀ ਤਾਜ਼ੀਆਂ ਕੀਤੀਆਂ ਤੇ ਦੱਸਿਆ ਕਿ ਇਹਨਾਂ ਦਾ ਪਰਿਵਾਰ ਜਿਹੜਾ ਹੈ ਦੇਸ਼ ਸੇਵਾ ਦੇ ਲਈ ਹਮੇਸ਼ਾ ਤਤਪਰ ਹੈ, ਜੁੜਿਆ ਹੋਇਆ ਜੀ। ਤੁਸੀਂ ਇੱਥੇ ਕਹਿੰਦੇ ਕੋਈ ਇੱਕ ਹੋਰ ਵੀ ਕੋਈ ਸ਼ਹੀਦ ਹੋਏ ਆ ਤੁਹਾਡੇ?
ਹਾਂਜੀ, ਅਨਜੋਤ ਸਿੰਘ ਹੈ ਜੀ, ਉਹ ਵੀ ਸਾਡੇ ਉਹ ਪਰਲੀ ਸਾਈਡ ਮੰਡ 'ਚ ਬੈਠੇ, ਉਹ ਵੀ ਫ਼ਰੀਦ 'ਚ ਆਉਂਦੇ, ਦੋਹੇ ਸ਼ਹੀਦ ਹੋਏ ਸਾਡੇ ਵੀਰ ਬੜੇ ਸਾਡੇ।
ਜੀ। ਹੂੰ। ਤੇ ਗੇਟ ਹੋਰ ਵੀ ਤੁਸੀਂ ਬਣਾਉਣ ਦੀ?
ਹਾਂਜੀ, ਗੇਟ ਬਣ ਗਿਆ ਜੀ ਅਤੇ ਜ ਹੁਣ ਗ੍ਰਾਂਟ ਮਿਲੂਗੀ, ਇਹ ਦੋਹਾਂ ਦੇ ਨਾਂ 'ਤੇ, ਪਰਮਜੀਤ ਸਿੰਘ ਅਤੇ ਰਣਜੋਧ ਸਿੰਘ ਦੇ ਨਾਂ 'ਤੇ ਸਟੇਡੀਅਮ ਬਣਾਵਾਂਗੇ ਜੀ, ਸਾਨੂੰ ਗ੍ਰਾਂਟ ਮਿਲ ਜੀ ਸਰਕਾਰ ਵੱਲੋਂ ਕੋਈ ਚੀਜ਼।
ਅੱਛਾ, ਦੇਖੋ ਇਹ ਪਿੰਡ ਸ਼ਹੀਦਾਂ ਦਾ ਪਿੰਡ ਹੈ ਔਰ ਇਹ ਪਿੰਡ ਖਾਸ ਪਿੰਡ ਹੈ, ਪੁਰਾਣਾ ਪਿੰਡ ਹੈ। ਕਿੰਨਾ ਕੁਝ ਜੁੜ ਗਿਆ ਇਸ ਪਿੰਡ ਦੇ ਨਾਲ ਔਰ ਸਭ ਤੋਂ ਵੱਡੀ ਗੱਲ ਹੈ ਕਿ ਉੱਚ ਅਹੁਦਿਆਂ ਤੇ ਬਿਰਾਜਮਾਨ ਕਈ ਸ਼ਖਸੀਅਤਾਂ ਇਸ ਪਿੰਡ ਦੇ ਵਿੱਚ ਹੋਈਆਂ ਨੇ। ਤੁਹਾਡਾ ਜੇਕਰ ਇਸ ਪਿੰਡ ਦੇ ਨਾਲ ਕੋਈ ਵਾਹ ਵਾਸਤਾ ਹੈ, ਮੈਂ ਬਾਰ-ਬਾਰ ਕਹਿ ਰਿਹਾ, ਜਰੂਰ ਕਮੈਂਟ ਕਰਿਓ, ਜਰੂਰ ਕਮੈਂਟ ਸੈਕਸ਼ਨ 'ਚ ਲਿਖਿਓ। ਆਲੇ ਦੁਆਲੇ ਦੇ ਪਿੰਡ ਦੇ ਵਿੱਚ ਜੇਕਰ ਤੁਸੀਂ ਰਹਿੰਦੇ ਹੋ ਤਾਂ ਵੀ ਕਮੈਂਟ ਕਰਿਓ, ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ ਤਾਂ ਵੀ ਕਮੈਂਟ ਕਰਿਓ, ਆਪਣੇ ਪਿੰਡ ਦਾ ਨਾਮ ਲਿਖਿਓ, ਆਪਣੇ ਜ਼ਿਲ੍ਹੇ ਦਾ ਨਾਮ ਲਿਖਿਓ, ਦੁਨੀਆ ਦੇ ਕਿਸ ਖਿੱਤੇ ਦੇ ਵਿੱਚੋਂ, ਪੰਜਾਬੀ ਸਾਰੀ ਦੁਨੀਆ 'ਚ ਫੈਲੇ ਹੋਏ ਹੈ, ਕਮੈਂਟ ਕਰਦੇ ਜਾਇਓ। ਪਿੰਡ ਫ਼ਰੀਦ ਦਿਖਾ ਰਿਹਾ ਜੀ, ਰੋਪੜ ਜ਼ਿਲ੍ਹੇ ਦਾ ਇੱਕ ਛੋਟਾ ਜਿਹਾ ਪਿੰਡ, ਪਰ ਬਹੁਤ ਵੱਡੇ ਕਾਰਨਾਮੇ ਜੀ ਇਸ ਪਿੰਡ ਦੇ ਜੀ। ਕਿਆ ਕਹਿੰਦੇ ਕਹਿੰਦੇ ਬਹੁਤ ਪੁਰਾਣੇ ਦੋਜੀ ਹੈ ਜੀ।
ਹਾਂਜੀ ਹਾਂਜੀ, ਬਹੁਤ ਟਾਈਮ।
ਬਈ ਤੁਹਾਡਾ ਬੜਾ ਸਤਿਕਾਰ ਕਰ ਰਹੇ ਆ ਪਿੰਡ ਵਾਲੇ, ਤਾੜੀਆਂ ਹੋ ਜਾਣ ਜੀ ਇਹਨਾਂ ਦੇ ਲਈ, ਕਮਾਲ ਦੀ ਗੱਲ ਹੈ। ਨਾਂ ਕੀ ਜੀ ਸਰ?
ਹਰਜੀਤ ਸਿੰਘ।
ਦੁਨੀਆ ਭੱਜੀ ਜਾਂਦੀ ਅਮਰੀਕਾ ਨੂੰ, ਡੰਕੀਆਂ ਲਗਾ ਕੇ ਵਾਪਸ ਆ ਰਹੇ ਹੈ। ਕਿਆ ਸੁਨੇਹਾ ਦਿੰਦੇ, ਦੁੱਧ ਦਾ ਕੰਮ ਕਰਕੇ ਕੁਝ ਗੁਜ਼ਾਰਾ ਵਧੀਆ ਚੱਲਦਾ?
ਦੇਖੋ, ਗੱਲ ਇਹ ਜੀ, ਕੰਮ ਕੋਈ ਵੀ ਆ ਛੋਟਾ ਬੜਾ ਨਹੀਂ ਹੁੰਦਾ, ਕੰਮ ਵਧੀਆ ਹੈ। ਜੇ ਬੰਦਾ ਲਗਨ ਨਾ ਕਰੇ ਤਾਂ ਸਭ ਕੁਛ ਇੱਥੇ ਹੀ ਹੈ, ਠੀਕ ਨਹੀਂ?
ਹੂੰ।
ਜਿਹੜੇ ਬਾਹਰ ਜਾਂਦੇ ਉਹ ਪੱਕੇ ਪੈਰੀ ਜਾਵੇ, ਜਿਸ ਤਰ੍ਹਾਂ ਹੁਣ ਗਏ ਆ, ਮੁੜ ਕੇ ਫਿਰ ਵਾਪਸ ਆਏ ਆ, ਪੈਸਾ ਬਰਬਾਦ ਹੋਇਆ, ਟਾਈਮ ਬਰਬਾਦ ਹੋਇਆ, ਸਭ ਕੁਝ ਗਲਤ ਹੋਇਆ ਜੀ।
ਗਲਤ ਹੋਇਆ ਨਾ, ਹਨਾ?
ਹਾਂਜੀ ਹਾਂਜੀ।
ਗਲਤੀ ਕਿਹਦੀ ਹੈ, ਟਰੰਪ ਦੀ ਕਿ ਸਾਡੀ?
ਗਲਤੀ ਦੇਖੋ ਟਰੰਪ ਦੀ ਬਾਅਦ ਚ ਸਾਡੀਆਂ ਸਰਕਾਰਾਂ ਦੀ ਹੈ।
ਅੱਛਾ।
ਜੇ ਇੱਥੇ ਬੱਚਿਆਂ ਨੂੰ ਰੁਜ਼ਗਾਰ ਮਿਲਦਾ ਸਹੀ, ਠੀਕ ਹੈ ਜੀ, ਬੱਚੇ ਪੜ੍ਹੇ ਲਿਖੇ ਵੀ ਬੇਰੁਜ਼ਗਾਰ ਫਿਰ ਰਹੇ, ਪੀ ਐਚ ਡੀ ਵਿਹਲਾ ਫਿਰ ਰਿਹਾ, ਠੀਕ ਹੈ, ਇੰਜੀਨੀਅਰ ਵਿਹਲਾ ਫਿਰ ਰਿਹਾ।
ਹੂੰ। ਹਾਂ।
ਜੇ ਇੱਥੇ ਰੁਜ਼ਗਾਰ ਸਹੀ ਮਿਲੇ, ਬੱਚਾ ਬਾਹਰ ਜਾਵੇ ਨਾ।
ਕਹਿੰਦੇ ਜੀ ਆ ਪਿੰਡ ਦੇ ਦੋਧੀ ਐ ਔਰ ਪਿੰਡ ਦੇ ਵਿੱਚ ਦੁੱਧ ਪਾਉਂਦੇ ਆ, ਪਰ ਜਦੋਂ ਤੁਸੀਂ ਉਤਰੇ, ਤੁਹਾਡੇ ਨਾਲ ਗੱਲਬਾਤ ਕੀਤੀ, ਤੁਸੀਂ ਕੱਢ ਤੇ ਵੱਟ ਜੀ ਪੂਰੇ ਜੀ। ਇਹ ਵਲੌਗ ਬੜਾ ਕਾਮਯਾਬ ਹੋਊਗਾ, ਲੋਕ ਬਹੁਤ ਕਮੈਂਟ ਕਰਨਗੇ, ਜ਼ੋਰਦਾਰ ਤਾੜੀਆਂ ਹੋ ਜਾਂਦੀ ਇਹਨਾਂ ਦੇ ਲਈ। ਸ਼ੁਕਰੀਆ ਜੀ, ਮਿਹਰਬਾਨੀ ਜੀ। ਇਹ ਚੈਨਲ ਹੈ ਸਾਡਾ Balle Balle Films & Records, ਥੋੜਾ ਜਿਹਾ ਸੁਨੇਹਾ ਦੇ ਦਿਓ ਕਿ ਸਾਨੂੰ ਸਪੋਰਟ ਕਰ ਦੇਣ, ਸਾਡਾ ਚੈਨਲ ਸਬਸਕ੍ਰਾਈਬ ਕਰ ਲੈਣ।
ਹਾਂਜੀ ਹਾਂਜੀ, ਜੋ ਵੀ ਸੁਣਨੇ ਵਾਲੇ ਆ ਸਭ ਨੂੰ ਮੈਂ ਇਸ ਕਹਿੰਦਾ ਵੀ ਇਹ ਚੈਨਲ ਸਪੋਰਟ ਕਰੋ, ਠੀਕ ਹੈ ਜੀ, ਅਤੇ ਅੱਗੇ ਤੋਂ ਅੱਗੇ ਸਭ ਨੂੰ ਸ- ਉਹ ਸੈਂਡ ਕਰੋ, ਠੀਕ।
ਤੁਸੀਂ ਗੱਲਾਂ ਬੜੀਆਂ ਵਧੀਆ ਕੀਤੀਆਂ। ਲਓ ਜੀ, ਬਣ ਗਈ ਜੀ ਗੱਲ ਜੀ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਪਿੰਡ ਦਿਖਾ ਰਹੇ ਫਰੀ। ਨਾਂ ਕੀ ਜੀ ਤੁਹਾਡਾ?
ਜਸਵਿੰਦਰ ਸਿੰਘ ਆ ਜੀ।
ਤੁਸੀਂ ਆਰਮੀ ਤੋਂ ਰਿਟਾਇਰਡ ਹੈ ਜੀ?
ਆਰਮੀ ਤੋਂ ਰਿਟਾਇਰ ਹਾਂ ਜੀ।
ਅੱਛਾ, ਕਿਹੜੇ ਸਾਲ ਚ ਲਈ ਰਿਟਾਇਰਮੈਂਟ?
ਮੈਂ ਸੋਲਾਂ 'ਚ ਆਇਆ ਜੀ।
ਸੋਲਾਂ ਚ। ਪਰ ਤੁਸੀਂ ਤਾਂ ਬਿਲਕੁਲ ਯੰਗ ਹੈ, ਨੌਜਵਾਨ ਹੈ, ਤੁਸੀਂ ਰਿਟਾਇਰਮੈਂਟ ਪਹਿਲਾਂ ਲਈ ਹੈ।
ਹਾਂਜੀ, ਪੂਰੀ ਸਰਵਿਸ ਕਰਕੇ, ਸਤਾਰਾਂ ਸਾਲ ਸਰਵਿਸ ਕਰਕੇ ਪੈਨਸ਼ਨ ਦੇ ਹੱਕਦਾਰ ਹੋ ਕੇ ਫਿਰ ਆਏ ਹਾਂ ਜੀ।
ਹੂੰ ਹਾਂ, ਕੋ ਪਿੰਡ ਹੈ ਫੌਜੀਆਂ ਦਾ ਪਿੰਡ ਕਹਿੰਦੇ ਇਸ ਨੂੰ, ਔਰ ਬੜਾ ਖਾਸ ਪਿੰਡ ਹੈਗਾ ਪਿੰਡ ਫ਼ਰੀਦ ਜੀ। ਔਰ ਦੇਖੋ ਇੱਥੇ ਦੇ ਦੋਧੀ, ਉਹਨਾਂ ਦੇ ਨਾਲ ਕਿੰਨਾ ਪਿਆਰ ਪਿੰਡ ਦੇ ਲੋਕਾਂ ਨੂੰ ਤੇ ਕਿੰਨੀਆਂ ਸੋਹਣੀਆਂ ਉਹਨਾਂ ਨੇ ਗੱਲਾਂ ਕੀਤੀਆਂ। ਜ਼ਰੂਰ ਕਮੈਂਟ ਕਰਿਓ ਉਹਨਾਂ ਦੀਆਂ ਗੱਲਾਂ ਬਾਬਤ, ਤੁਸੀਂ ਕੀ ਕਹਿੰਦੇ ਹੋ, ਤੁਸੀਂ ਕੀ ਸੋਚਦੇ ਹੋ, ਇਸ ਚੀਜ਼ ਦੇ ਉੱਤੇ ਕਮੈਂਟ ਕਰਦੇ ਜਾਓ। ਤੇ ਪਿੰਡ ਫ਼ਰੀਦ, ਆਹ ਦੇਖੋ ਪਿੰਡ ਫ਼ਰੀਦ ਦਾ ਬਾਹਰਲਾ ਪਾਸਾ ਦਿਖਾਉਂਦੇ ਆ। ਹੁਣ ਪਿੰਡ ਫ਼ਰੀਦ ਦੀ ਇੱਕ ਮਸਜਿਦ ਦਿਖਾਵਾਂਗੇ ਤੁਹਾਨੂੰ, ਉੱਨੀ ਸੌ ਸੰਤਾਲੀ ਦੇ ਨਾਲ ਸੰਬੰਧਿਤ ਹੈ ਜੀ। ਔਰ ਕਿਹਾ ਜਾਂਦਾ ਹੈ, ਕਹਿੰਦੇ ਨੇ ਕਿ ਇਹ ਮਸਜਿਦ ਬੜੀ ਪੁਰਾਣੀ ਹੈ। ਕੀ ਕਹਿੰਦੇ ਜੀ ਤੁਸੀਂ ਇਸ ਮਸਜਿਦ ਦੇ ਬਾਰੇ ਜੀ?
ਇਹ ਮਸਜਿਦ ਤਾਂ ਜੀ ਸਾਡੇ ਸੋਝੀ ਤੋਂ ਹੀ ਜੀ, ਪਹਿਲਾਂ ਨਹੀਂ ਅਸੀਂ ਇੱਥੇ ਪੜ੍ਹਦੇ ਹੁੰਦੇ ਸੀਗੇ ਜੀ। ਅਸੀਂ ਪਹਿਲਾਂ ਅਸੀਂ ਪਹਿਲੀ ਦੂਸਰੀ ਕਲਾਸ ਇੱਥੇ ਪੜ੍ਹੇ ਆ ਜੀ।
ਅੱਛਾ
ਇਹ ਮਸਜਿਦ ਦੇ ਵਿੱਚ ਸਕੂਲ ਹੁੰਦਾ ਸੀਗਾ ਜੀ, ਵਿੱਚ ਸਕੂਲ ਹੁੰਦਾ ਸੀ।
ਅੱਛਾ ਜੀ, ਅੱਛਾ ਮਸਜਿਦ ਦੇ ਵਿੱਚ ਸਕੂਲ ਸੀਗਾ।
ਸਾਨੂੰ ਇੱਕ ਚੀਜ਼ ਦਾ ਬਹੁਤ ਸ਼ੌਂਕ ਹੁੰਦਾ ਸੀਗਾ, ਉਹ ਉਹ ਗੋਲੀਆਂ ਦਿੰਦਾ ਸੀਗਾ ਜੀ ਚੂਸਣੇ ਵਾਸਤੇ ਲਾਲ ਲਾਲ ਦੀਆਂ।
ਅੱਛਾ,
ਉਹ ਜਿੰਨਾ ਟਾਈਮ ਮਿੱਠੀਆਂ ਹੁੰਦੀਆਂ ਸੀ ਉਹਨਾਂ ਟਾਈਮ ਵਧੀਆ ਲੱਗਦੀਆਂ ਸੀਗੀਆਂ ਉਹ।
ਹਾਂ,
ਉਹ ਜਿੰਨਾ ਟਾਈਮ ਉਹਨਾਂ ਦਾ ਮਿੱਠਾਪਣ ਖਤਮ ਹੋ ਜਾਂਦਾ ਸੀਗਾ, ਫਿਰ ਸਾਲੀ ਬਹੁਤ ਕੌੜੀਆਂ ਲੱਗਦੀਆਂ ਸੀਗੀਆਂ। ਸਾਡੀ ਆਹੀ ਯਾਦਾਂ ਜੁੜੀਆਂ ਹੋਈਆਂ ਨਾ ਸਕੂਲ ਦੀਆਂ ਜੀ।
ਆਹ ਦੇਖੋ ਜੀ, ਇਹ ਮਸਜਿਦ ਹੈ ਆਪਣਾ, ਦੇਖੋ ਹੋਂਦ ਦੀ ਲੜਾਈ ਹਜੇ ਵੀ ਲੜ ਰਹੀ ਹੈ। ਆਹ ਸਾਹਮਣੇ ਛੋਟਾ ਜਿਹਾ ਦੇਖ ਸਕਦੇ ਆਪਾਂ, ਆ ਗੇਟ, ਇੱਕ ਦਰਵਾਜ਼ਾ ਬਣਿਆ ਹੋਇਆ, ਔਰ ਬਾਕੀ ਇਹ ਮਸਜਿਦ ਜਿਹੜੀ ਹੈ ਢਹਿ ਗਈ ਹੈ, ਲੇਕਿਨ ਇਸ ਮਸਜਿਦ ਦੇ ਵਿੱਚ ਇੱਕ ਸਕੂਲ ਵੀ ਚੱਲਦਾ ਰਿਹਾ। ਤੇ ਚਿਰਾਗ ਵਗੈਰਾ ਜਗਾਉਂਦੇ ਜੀ ਹਜੇ ਵੀ?
ਹਾਂਜੀ ਹਾਂਜੀ, ਚਿਰਾਗ ਜਲਾਣੇ ਜੀ, ਜਦੋਂ ਦੀਪਾਵਲੀ ਹੁੰਦੀ ਹੈ ਜੀ, ਦੁਸਹਿਰਾ ਹੁੰਦਾ, ਕੋਈ ਵੀ ਤਿਉਹਾਰ ਹੋਵੇ ਜੀ, ਅਸੀਂ ਬਾਲਦੇ ਚਿਰਾਗ
ਹੂੰ
ਇੱਥੇ ਜੀ ਕੋਈ ਵੀ ਤਿਉਹਾਰ ਹੈ, ਜਿੱਦਾਂ ਅਸੀਂ ਚਿਰਾਗ ਬਾਲ ਕੇ ਮੱਥਾ ਟੇਕਦੇ ਆ,
ਬਾਲਦੇ ਜੀ।
ਹੂੰ
ਅਤੇ ਮਸੀਤ ਦੀ ਜਗ੍ਹਾ ਜੀ ਇਹ ਆਪਣੇ ਕੋਲੇ ਹੈ ਜੀ, ਆਪਾਂ ਹੀ ਸਾਂਭੀ ਹੋਈ ਹੈ ਜੀ।
ਇਹਨਾਂ ਕੋਲੇ ਜੀ।
ਅੱਛਾ,
ਇਹ ਸਾਰੇ ਹੀ ਆ ਕੇ ਪਿੰਡ ਦੇ ਮੱਥਾ ਟੇਕਦੇ, ਕਿਸੇ ਨੂੰ ਰੋਕ ਟੋਕ ਕੋਈ ਨਹੀਂ ਹੈਗੀ ਜੀ।
ਹੂੰ
ਇਹ ਬਹੁਤ ਪੁਰਾਣੀ ਜਗ੍ਹਾ ਜੀ।
ਤੇ ਸਾਡੇ ਵੱਲੋਂ ਵੀ ਇੱਕ ਗੁਜ਼ਾਰਿਸ਼ ਹੈ ਜੀ ਕਿ ਇਸ ਮਸਜਿਦ ਨੂੰ ਕੁਛ ਇਹਦਾ ਰੱਖ ਰਖਾਓ ਵਧੀਆ ਕਰ ਦਿਓ ਜੀ।
ਹਾਂਜੀ। ਅਤੇ ਹੁਣ ਸਾਡੇ ਕੋਲ ਨਵੀਂ ਪੰਚਾਇਤ ਬਣੀ ਹੈ ਜੀ, ਫੌਜੀ ਸਾਹਿਬ ਵੀ ਆਏ ਜੀ, ਇਹ ਗੁਰਦੁਆਰਾ ਦੇ ਪ੍ਰਧਾਨ ਵੀ ਬਣਾਏ, ਇਹਨਾਂ ਨਾਲ ਰਲ ਕੇ ਸਾਰਿਆਂ ਦੇ ਸਹਿਯੋਗ ਨਾਲ ਵਧੀਆ ਚੀਜ਼ ਬਣਾਵਾਂਗੇ।
ਹੂੰ ਤੇ ਆਹ ਦੇਖੋ ਜੀ, ਆਹ ਸਾਹਮਣੇ ਤੁਹਾਨੂੰ ਦਿਖਾਉਂਦੇ ਆ ਪੂਰਾ ਬਾਹਰਲਾ ਪਾਸਾ ਪਿੰਡ ਦਾ ਜੀ। ਇਹ ਪਿੰਡ ਦੇਖੋ ਜੀ, ਆਲੇ ਦੁਆਲੇ ਪਿੰਡ, ਔਰ ਦੂਰ ਦੂਰ ਤੱਕ ਤੁਹਾਨੂੰ ਕੋਈ ਆਵਾਜਾਈ ਨਹੀਂ ਦਿਖਣਗੀ, ਖੇਤ ਹੀ ਖੇਤ ਦਿਖਣਗੇ ਔਰ ਖੇਤੀ ਹੀ ਦਿਖੇਗੀ। ਇਹ ਖਾਸੀਅਤ ਹੈ ਜੀ, ਪੰਜਾਬ ਦੇ ਖੇਤ ਬਚੇ ਰਹਿਣ, ਇਸ ਗੱਲ ਦੀ ਅਰਦਾਸ ਕਰਦੇ ਆ, ਮੋਹਾਲੀ, ਚੰਡੀਗੜ੍ਹ, ਪੰਚਕੂਲਾ, ਕੁਰਾਲੀ ਤੱਕ ਜਿਹੜਾ ਹੈ ਤੁਹਾਨੂੰ ਪਤਾ ਹੈ ਕਿ ਇਹ ਜਿਹੜੇ ਡਿਵੈਲਪਰਸ ਜਿਨ੍ਹਾਂ ਨੂੰ ਕਹਿੰਦੇ ਆ, ਅਸਲ ਗੱਲ ਤਾਂ ਵਿਨਾਸ਼ ਕਰ ਰਹੇ ਹੈ ਔਰ ਉਹਨਾਂ ਨੇ ਸਾਰੇ ਪਿੰਡ ਉਜਾੜ ਦਿੱਤੇ। ਪਰ ਇੱਕ ਵਾਰੀ ਫੇਰ ਕੈਮਰਾ ਪਾ ਕੇ ਦਿਖਾਇਓ ਜੀ। ਅਰਦਾਸ ਕਰਦੇ ਕਿ ਇਹ ਪੰਜਾਬ ਦੇ ਪਿੰਡ ਇਸ ਤਰ੍ਹਾਂ ਹੀ ਹਰੇ ਭਰੇ ਰਹਿਣ। ਸਾਨੂੰ ਬਹੁਤ ਮੰਜ਼ਲਾ ਇਮਾਰਤਾਂ ਨਹੀਂ ਚਾਹੀਦੀਆਂ, ਵੱਡੇ ਵੱਡੇ ਮਲਟੀ ਬ੍ਰਾਂਡਸ ਨਹੀਂ ਚਾਹੀਦੇ, ਸਾਨੂੰ ਖੇਤ ਚਾਹੀਦੇ ਹੈ, ਸਾਨੂੰ ਖੇਤੀ ਚਾਹੀਦੀ ਹੈ ਔਰ ਖੇਤੀ ਸੁਰੱਖਿਅਤ ਚਾਹੀਦੀ ਹੈ। ਸਰਕਾਰਾਂ ਦਾ ਖੇਤੀ ਪ੍ਰਤੀ ਨਜ਼ਰੀਆ ਪੋਜ਼ਿਟਿਵ ਚਾਹੀਦਾ ਹੈ। ਅਸੀਂ ਪੰਜਾਬੀ ਹਾਂ ਤੇ ਇਸ ਗੱਲ ਦੀ ਇੱਛਾ ਰੱਖਦੇ ਹਾਂ, ਅਰਦਾਸ ਕਰਦੇ ਹਾਂ ਕਿ ਸਾਡੇ ਖੇਤ, ਸਾਡੇ ਖੂਹ, ਸਾਡੇ ਛੱਪੜ ਔਰ ਸਾਡੀਆਂ ਜਿਹੜੀਆਂ ਨਦੀਆਂ ਇਹ ਬਿਲਕੁਲ ਸੁਰੱਖਿਅਤ ਰਹਿਣੀਆਂ ਚਾਹੀਦੀਆਂ ਜੀ। ਇਸ ਕਰਕੇ ਛੋਟੀ ਜਿਹੀ ਗੱਲਬਾਤ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜ਼ਰੂਰ ਕਰਿਓ ਕਮੈਂਟ ਕਿ ਜੋ ਮੈਂ ਇਹ ਬੋਲਿਆ ਛੋਟਾ ਜਿਹਾ ਫਲਸਫਾ, ਤੁਹਾਡਾ ਕੀ ਫਲਸਫਾ ਹੈ, ਕਮੈਂਟ ਕਰਦੇ ਰਹੋ। ਪਿੰਡ ਫ਼ਰੀਦ ਦਿਖਾ ਰਹੇ ਹਾਂ ਜੀ, ਰੋਪੜ ਦਾ ਇੱਕ ਪੁਰਾਣਾ ਛੋਟਾ ਜਿਹਾ ਪਿੰਡ ਫ਼ਰੀਦ ਜੀ। ਕਹਿੰਦੇ ਫੌਜੀ ਸਾਹਿਬ ਦੀ ਗੱਲ ਕਰ ਰਹੇ ਸੀ ਤੁਸੀਂ।
ਅਸੀਂ ਤਾਂ ਇਹ ਗੱਲ ਕਰਦੇ ਜਦੋਂ ਇਹ ਭਰਤੀ ਹੋਏ ਜੀ ਫੌਜੀ ਸਾਹਿਬ, ਮੇਰਾ ਭਤੀਜਾ ਵੈਸੇ ਮੈਂ ਫਰੈਂਡ ਫਰੈਂਡ ਮੰਨਦਾ ਜੀ ਇਹਨੂੰ, ਠੀਕ ਹੈ ਜੀ।
ਹੂੰ ਅੱਛਾ
ਅਸੀਂ ਘੱਟੋ ਘੱਟ ਵੀਹ ਮੁੰਡੇ ਹੋਣੇ ਜੀ।
ਅੱਛਾ।
ਜਦੋਂ ਭਰਤੀ ਸਾਨੂੰ ਇੰਨੀ ਖੁਸ਼ੀ ਹੋਈ ਜੀ, ਅਸੀਂ ਫਤਿਹਗੜ੍ਹ ਸਾਹਿਬ ਇਹਨਾਂ ਨੂੰ ਟ੍ਰੇਨ ਚੜ੍ਹਾਉਣ ਗਏ ਜੀ।
ਹੂੰ
ਸਾਨੂੰ ਪੁੱਛਿਆ ਉੱਥੇ ਵੀ ਤੁਸੀਂ ਇੰਨੇ ਬੰਦੇ ਇਕੱਠੇ ਹੋ ਕੇ ਆਏ ਮੁੰਡੇ, ਤੁਸੀਂ ਵੀ ਕਾਹਦੇ ਵਾਸਤੇ ਆਏ ਜੀ?
ਹੂੰ
ਅਸੀਂ ਉਹਨਾਂ ਨੂੰ ਕਿਹਾ ਵੀ ਸਾਡਾ ਇੱਕ ਬੰਦਾ ਫੌਜ ਵਿੱਚ ਭਰਤੀ ਹੋਇਆ। ਕਹਿੰਦੇ ਕਿੰਨੇ ਸੀਗੇ?
ਹੂੰ ਅੱਛਾ।
ਇੱਕ ਜੀ। ਉਹ ਕਹਿੰਦੇ ਵੀ ਤੁਹਾਡਾ ਇੰਨਾ ਪਿਆਰ, ਤੁਸੀਂ ਇੱਕ ਬੰਦੇ ਨੂੰ ਵੀਹ ਜਣੇ ਚੜ੍ਹਾਉਣ ਵਾਸਤੇ ਆਏ ਟ੍ਰੇਨ ਜੀ। ਸਾਨੂੰ ਬਹੁਤ ਖੁਸ਼ੀ ਹੋਈ ਜੀ।
ਵਾਹ ਜੀ ਵਾਹ, ਤਾੜੀਆਂ ਜੀ, ਜ਼ੋਰਦਾਰ ਤਾੜੀਆਂ।
ਕਰਿਆ।
ਤੁਸੀਂ ਗੀਤ ਵੀ ਸੁਣਾਇਆ ਸੀ ਉਦਣ, ਸੁਣਾਓ ਜੀ ਫਿਰ।
ਹਾਂਜੀ ਹਾਂਜੀ, ਅਸੀਂ ਸੁਣਾਉਂਦੇ ਚਲੋ ਜੀ। ਮੈਂ ਮੈਂ ਜ਼ਿਆਦਾ ਲਾਭ ਹੀ ਨੂੰ ਲਾਈਕ ਕਰਦਾ ਜੀ।
ਹਾਂ, ਅੱਛਾ,
ਹੋ ਦੂਰ ਦੂਰ ਦੀ ਲੰਘਦੇ ਪਰੀ ਹੋ ਗਈਆਂ ਮੜਕਾਂ ਨੇ, ਹੁਣ ਪੈਰ ਚੁੰਮਦੀਆਂ ਤੇਰੇ ਸੱਜਣਾ ਸ਼ਹਿਰੀ ਸੜਕਾਂ ਵੇ।
ਹੂੰ,
ਹੁਣ ਕਿਉਂ ਪਾਸੇ ਜੇ ਵੱਟਦੇ, ਕਿਉਂ ਪਾਸੇ ਜੇ ਵੱਟਦੇ ਮਨ ਤਤੜੀ ਦਾ ਮੋਕੇ ਵੇ। ਕਿਉਂ ਮਿਲਣ ਹੋ ਗਿਲਣ ਹੋ ਰਹਿ ਗਿਆ ਪੁਲਿਸ ਵਿੱਚ ਭਰਤੀ ਹੋ ਕੇ ਵੇ, ਮਿਲਣੋਂ ਗਿਲਣੋਂ ਰਹਿ ਗਿਆ ਫੌਜ ਵਿੱਚ ਭਰਤੀ ਹੋ ਕੇ ਵੇ।
ਓ ਵਾਹ, ਕਮਾਲ ਹੈ। ਪੁੱਤਰ, ਕੀ ਹਾਲ ਚਾਲ ਹੈ? ਨਾਂ ਕੀ ਤੇਰਾ?
ਅਮਨਦੀਪ ਕੌਰ ਜੀ।
ਅਮਨਦੀਪ, ਕਿੱਥੇ ਤੱਕ ਪੜ੍ਹੀ ਤੂੰ?
ਬੀ ਏ ਕਰੀ ਹੋਈ ਹੈ ਜੀ।
ਗ੍ਰੈਜੂਏਸ਼ਨ ਕੀਤੀ ਹੋਈ ਹੈ ਤੇ ਨੌਕਰੀ ਨੌਕਰੀ ਲਈ ਅਪਲਾਈ ਕਰ ਰਹੀ ਹੈ?
ਹਾਂਜੀ।
ਕਹਿੰਦੇ ਸਰਕਾਰੀ ਨੌਕਰੀਆਂ ਨਿਕਲੀਆਂ ਹੁਣ, ਕੀ ਬਣਨਾ ਚਾਹੁੰਦੇ ਆ?
ਹਾਂਜੀ, ਹੁਣ ਕਰੂੰਗੀ। ਪੁਲਿਸ 'ਚ ਹੋ ਜਾਊਂਗੀ ਭਰਤੀ।
ਪੁਲਿਸ 'ਚ ਭਰਤੀ ਹੋਣਾ। ਹੋ ਜਾਣਾ ਬਈ, ਤਾੜੀਆਂ ਹੋ ਜਾਣਾ ਇਹਦੇ ਲਈ। ਇਹ ਦੇਖੋ, ਆਪਾਂ ਤਾੜੀਆਂ ਤਾਂ ਜ਼ਰੂਰ ਮਾਰਦੇ ਹਾਂ, ਹੌਸਲਾ ਅਫਜ਼ਾਈ ਕਰਾਉਂਦੇ ਹਾਂ। ਤੁਸੀਂ ਪੁਲਿਸ 'ਚ ਭਰਤੀ ਹੋਣ ਬਾਰੇ ਸੋਚਿਆ, ਅਪਲਾਈ ਕਰਦੇ ਹੋ, ਇੱਕੀ ਫਰਵਰੀ ਤੋਂ ਸ਼ੁਰੂ ਹੋ ਗਿਆ ਐਪਲੀਕੇਸ਼ਨ ਜੀ।
ਹਾਂਜੀ।
ਹਾਂ, ਆਹ ਦੇਖੋ ਜੀ, ਪਿੰਡ ਦੀ ਬੱਚੀ ਹੈ ਔਰ ਗ੍ਰੈਜੂਏਸ਼ਨ ਕੀਤੀ ਹੋਈ ਹੈ ਔਰ ਡੰਗਰਾਂ ਦਾ ਕੰਮ ਵੀ ਕਰ ਰਹੇ ਹੈ ਔਰ ਸਭ ਤੋਂ ਵਧੀਆ ਗੱਲ ਹੈ ਕਿ ਮਿਹਨਤੀ ਹੈ, ਪੰਜਾਬ ਪੁਲਿਸ 'ਚ ਭਰਤੀ ਹੋਣ ਬਾਰੇ ਸੋਚ ਰਹੀ ਹੈ ਪਿੰਡ ਫ਼ਰੀਦ ਦੀ ਇਹ ਬੱਚੀ ਜੀ। ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਮੈਂ ਕਹਿੰਦਾ ਕਿ ਬਾਹਰ ਜਾਣ ਦੀ ਬਜਾਏ, ਵਿਦੇਸ਼ਾਂ 'ਚ ਜਾਣ ਦੀ ਬਜਾਏ ਇੱਥੇ ਹੀ ਟਰਾਈ ਕਰੀਏ। ਗੌਰਮੈਂਟ ਜੌਬ ਦੇ ਵਿੱਚ ਜੇਕਰ ਆ ਜਾਈਏ, ਇਸ ਸਮੇਂ ਬਹੁਤ ਵੱਡੀ ਗਿਣਤੀ ਦੇ ਵਿੱਚ ਗੌਰਮੈਂਟ ਜੌਬਸ ਨਿਕਲ ਰਹੀਆਂ ਨੇ, ਤੁਸੀਂ ਵੀ ਅਪਲਾਈ ਕਰ ਸਕਦੇ ਹੋ। ਛੋਟਾ ਜਿਹਾ ਸੁਨੇਹਾ ਠੀਕ ਦੇਤਾ, ਕਰਨਾ ਚਾਹੀਦਾ ਨਾ ਜੀ।
ਹਾਂਜੀ।
ਤੁਸੀਂ ਆਸ਼ਾ ਵਰਕਰ ਹੈ ਇਸ ਪਿੰਡ ਦੇ, ਕਿਆ ਕੀ ਤੁਹਾਡੀ ਕੋਈ ਸੋਚ ਹੈ? ਤੁਸੀਂ ਕਹਿੰਦੇ ਕੁਝ ਪਿੰਡ ਦੇ ਵਿੱਚ ਨਵਾਂ ਕਰਨਾ ਚਾਹੁੰਦੇ ਆ?
ਅਸੀਂ ਜੀ ਇਸ ਕਮੇਟੀ ਮੈਂਬਰ ਆ, ਜਿੱਦਾਂ ਵੀ B H S C committee member ਬਣੇ ਹੋਏ ਆ ਜੀ।
ਹੂੰ
ਅਸੀਂ ਆਪਣੇ ਪਿੰਡ ਦਾ ਵਿਕਾਸ ਕਰਨਾ ਚਾਹੁੰਦੇ ਹਾਂ ਵਧੀਆ ਤੋਂ ਵਧੀਆ ਅਤੇ ਨਸ਼ਾ ਮੁਕਤ ਪਿੰਡ ਨੂੰ ਬਣਾਵਾਂਗੇ ਜੀ ਅਸੀਂ।
ਹੂੰ ਬਣਾ ਦੇਣਾ ਪਿੰਡ ਨਸ਼ਾ ਮੁਕਤ।
ਹਾਂਜੀ।
ਵਾਈ ਕਮਾਲ ਦੀ ਗੱਲ ਆ। ਆਹੀ ਤਾਂ ਗੱਲ ਪੁੱਛਣੀ ਸੀ ਛੋਟੀ ਜੀ, ਤੁਸੀਂ ਭੱਜੀ ਜਾਂਦੇ ਆ।
ਭੱਜਦੇ ਨਹੀਂ ਹੈਗਾ, ਮੈਂ ਬਰਾਬਰ ਹੀ ਖੜਾ ਸੀ।
ਹਾਂ, ਬਰਾਬਰ ਹੀ ਖੜੇ ਜੀ, ਭੱਜਦੇ ਨਹੀਂ ਕਹਿੰਦੇ ਆਪਾਂ, ਬਰਾਬਰ ਹੀ ਖੜੇ ਆ ਜੀ, ਬਰਾਬਰ ਹੀ ਹੋਣਾ ਚਾਹੀਦਾ ਜੀ। ਸਤਿ ਸ਼੍ਰੀ ਅਕਾਲ ਜੀ।
ਪੁਰਾਣੇ ਆ, ਸਭ ਤੋਂ ਪੁਰਾਣੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕਿਆ ਹਾਲ ਚਾਲ ਹੈ?
ਠੀਕ ਹੈ।
ਠੀਕ ਠਾਕ ਹੋ?
ਹਾਂ, ਠੀਕ ਹੈ।
ਉਹ ਆਪਣਾ ਦੱਸੋ, ਪੁਰਾਣੇ ਸਮੇਂ ਦੇ ਵਿੱਚ ਦਾਲ ਦੂਲ ਬਣਾਉਂਦੇ ਹੁੰਦੇ ਸੀਗੇ ਹਾਰੇ ਦੇ, ਉਹ ਬਣਾ ਕੇ ਦੱਸੋ ਕਿੱਦਾਂ ਬਣੂਗੀ, ਦੱਸਿਓ ਜਰਾ।
ਹਾਂਜੀ।
ਹਾਂ ਹਾਂ।
ਪਾਥੀ ਵੋਟਾ ਲਾ ਲੈਂਦੇ ਤੇ ਵਿੱਚ।
ਅੱਛਾ।
ਬਸ ਉਹਦੇ ਵਿੱਚ ਤਾਂ ਵਿੱਚ ਧਰ ਦੇਣੀ।
ਹੂੰ।
ਬਸ ਰਿੱਝੀ ਜਾਣੀ ਹੈ, ਫਿਰ ਲੂਣ ਮਿਰਚ ਪਾ ਲੈਣਾ।
ਤੜਕਾ
ਤੜਕਾ ਤੜਕਾ ਘੱਟੇ ਲਾਉਂਦੇ ਤੇ ਮੱਖਣੀਆਂ ਮੁਖਣੀਆਂ ਪਾ ਲੈਂਦੇ ਤੇ ਵਿੱਚ।
ਹੂੰ। ਆ ਮਾਹਾਂ ਦੀ ਦਾਲ?
ਮਾਹਾਂ ਦੀ ਦਾਲ ਵੀ ਇੱਦਾਂ ਹੀ, ਲਸਣ ਕਾਠਾ ਆਪਣਾ ਪਾ ਦੇਣਾ ਜਦ ਰਿੱਝਦੀ ਵਿੱਚ ਹੀ, ਜਾਂ ਮਿਰਚ ਕੁੱਟ ਕੇ ਪਾ ਦੇਣਾ ਵਿੱਚ ਉਹਦੇ 'ਚ।
ਅੱਛਾ। ਅੱਛਾ, ਰਿੱਝਦੀ ਚ ਪਾ ਦੇਣਾ ਸਿੱਧਾ ਹੀ,
ਬਾਜੀ ਫੇਰੀ ਰਿੱਝਦੀ 'ਚ ਪਾ ਦਿੰਦੇ ਤੇ ਬਾਜੀ ਫੇਰੀ ਕੁੱਟ ਕੇ ਪਾ ਦਿੰਦੇ ਤੇ।
ਤੜਕੇ ਤੜਕੇ ਦੀ ਲੋੜ ਨਹੀਂ।
ਨਾ, ਤੜਕੇ ਤੜਕੇ ਨੂੰ ਤੇ ਲਾਉਂਦੇ।
ਤੇ ਹੁਣ ਜਿਹੜੀ ਅੱਜ ਕੱਲ੍ਹ ਦਾਲ ਬਣਦੀ ਕੁੱਕਰਾਂ 'ਚ ਬਣਾਉਂਦੇ ਆ, ਕਿਆ ਤੁਸੀਂ ਹਾਰਾ ਲਾਇਆ ਹੋਇਆ ਹੁਣ?
ਉਹ ਤਾਂ ਤੁਹਾਨੂੰ ਪਤਾ ਹੁਣ।
ਨਹੀਂ, ਉਹ ਸ਼ਹਿਰਾਂ 'ਚ ਤਾਂ ਅਸੀਂ ਇਹੋ ਜਿਹੀ ਉਹ ਖਾਂਦੇ ਆ ਨਾ, ਅਸੀਂ ਤਾਂ ਹੀ ਆਏ ਤੁਹਾਡੇ ਨਾਲ ਗੱਲ ਕਰਨ ਵੀ ਹਾਰਾ ਲੱਗਿਆ ਹੋਇਆ, ਅਸੀਂ ਅਸੀਂ ਦਾਲ ਤੁਹਾਡੇ ਘਰ ਖਾਣੀ ਹੈ।
ਹੁਣ ਅਸੀਂ ਤਾਂ ਹਾਂ। ਨਹੀਂ ਜੀ, ਹੁਣ ਹੁਣ ਕੋਈ ਹਾਰਾ ਨਹੀਂ।
ਹਾਰਾ ਹੈ ਨਹੀਂ?
ਨਾ ਜੀ।
ਕਿੱਥੇ ਗਏ ਹਾਰੇ?
ਬਸ ਮਾਲਕ ਨੂੰ ਪਤਾ ਹੁਣ ਦੁਨੀਆਦਾਰੀ ਦਾ।
ਬਦਲ ਗਿਆ ਸਮਾਂ।
ਹਾਂਜੀ।
ਪਹਿਲਾਂ ਦੀ ਦਾਲ ਵਧੀਆ ਸੀ ਕਿ ਹੁਣ ਦੀ? ਸੱਚ ਸੱਚ ਦੱਸਿਓ।
ਪਹਿਲਾਂ ਦੀ ਦਾਲ ਵਧੀਆ ਸੀ ਜੀ।
ਹਾਂ, ਪਹਿਲਾਂ ਦੀ ਦਾਲ ਕਿਆ ਖਾਸੀਅਤ ਸੀ?
ਹਾਂ। ਹਾਂਜੀ। ਹਾਂਜੀ।
ਕਿਆ ਖਾਸੀਅਤ ਸੀ ਪਹਿਲਾਂ ਦੀ ਦਾਲ 'ਚ?
ਉਹਦੇ 'ਚ ਕਿਆ ਖਾਸੀਅਤ ਤੀ ਜੀ, ਦੇਸੀ ਚੀਜ਼ਾਂ ਤੀਆਂ ਸਾਰੀਆਂ, ਖਾਣਾ ਪੀਣਾ ਦੇਸੀ ਤਾ।
ਹੂੰ।
ਦੇਸੀ ਢੇਰ ਪਾਉਂਦੇ ਤੇ ਫਸਲਾਂ ਵਾੜੀਆਂ 'ਚ ਜਿਹੜਾ ਕੁਛ ਪਾਉਂਦੇ ਤੇ ਵੀ ਦੇਸੀ ਓ ਚੀਜ਼ਾਂ ਤੀਆਂ ਸਾਰੀਆਂ।
ਹਾਂ।
ਹੁਣ ਤਾਂ ਬਣਾਉਟੀ ਸਮਾਨ ਹੈ, ਹੁਣ ਤਾਂ ਹੀ ਤਾਂ ਬਿਮਾਰੀਆਂ ਇੰਨੀਆਂ ਲੱਗੀਆਂ ਵੀਆਂ।
ਹੂੰ। ਹੂੰ। ਉਹ ਬੇਰੜੇ ਦਾ ਆਟਾ ਉਟਾ ਕਿਆ ਚੱਕਰ ਹੁੰਦਾ ਸੀਗਾ ਉਹ?
ਮੱਕੀ ਦੀ ਇਹਦੇ ਵਿੱਚ ਆਪਾਂ ਕਣਕ ਬੀਜਦੇ ਦੇ ਵਿੱਚ ਛੋਲੇ ਸਿੱਟ ਦਿੰਦੇ ਤੇ ਬਾ ਮਿਸਕ ਹੋ ਜਾਂਦੀ ਤੀ।
ਅੱਛਾ। ਅੱਛਾ।
ਜੇ ਕਿਸੇ ਨੇ ਦਾਲ ਪਾਣੀ ਉਹ ਕਰਨਾ, ਫਿਰ ਛਾਣ ਕੇ ਉਹ ਕੱਢ ਲੈਣੇ ਛੋਲੇ, ਅਲੱਗ ਕਰ ਲੈਣੇ, ਜਿਹੜੀ ਕਣਕ ਹੋਣੀ ਫਿਰ ਪਿਹਾ ਲੈਣੀ।
ਹੂੰ। ਇਹ ਬਹੁਤ ਵੱਡਾ ਸੁਨੇਹਾ ਹੈ, ਇਹ ਇਹ ਛੋਟੀ ਜਿਹੀ ਗੱਲ ਨਹੀਂ ਹੈ, ਇਹ ਪੰਜਾਬੀ ਵਿਰਸੇ ਦੀ ਗੱਲ ਹੈ, ਇਹ ਪੁਰਾਣੀਆਂ ਗੱਲਾਂ ਹੋ ਰਹੀਆਂ ਔਰ ਇਹ ਤੁਸੀਂ ਜਾਣਦੇ ਜਾਂ ਅਸੀਂ ਜਾਣਦੇ ਜਾਂ ਉਹ ਜਾਣਦੇ ਜਿਨ੍ਹਾਂ ਨੇ ਹੰਢਾਇਆ ਸਮਾਂ ਇਹ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਸੱਚੀ ਗੱਲ ਹੈ।
ਨਾਂ ਕੀ ਤੁਹਾਡਾ ਮਾਤਾ ਜੀ?
ਮੇਰਾ ਨਾਂ ਪ੍ਰੀਤਮ ਕੌਰ ਹੈ ਜੀ।
ਅੱਛਾ ਜੀ, ਤੇ ਅਸੀਂ ਤੁਹਾਡੇ ਪਿੰਡ 'ਚ ਆਏ ਹਾਂ, ਤੁਹਾਡਾ ਪਿੰਡ ਦਿਖਾ ਰਹੇ, ਟੀਵੀ ਤੇ ਆਊਗਾ, ਤੁਹਾਡੀ ਇੰਟਰਵਿਊ ਵੀ ਆਊਗੀ ਜੀ।
ਹਾਂਜੀ ਹਾਂਜੀ। ਅੱਛਾ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ। ਪੰਜਾਬੀ ਵਿਰਸੇ ਦੀਆਂ ਗੱਲਾਂ ਕਰਦੇ ਹਾਂ, ਪੁਰਾਣਾ ਖਾਣ ਪਾਣ, ਇਸ ਦੇ ਉੱਤੇ ਜ਼ਰੂਰ ਕਮੈਂਟ ਕਰਿਓ। ਪੁਰਾਣਾ ਸਿਸਟਮ ਜਿਹੜਾ ਹੁੰਦਾ ਸੀ, ਹਾਰੇ ਚੱਲਦੇ ਹੁੰਦੇ ਸੀਗੇ। ਮੈਂ ਪੁੱਛਿਆ ਹਾਰੇ ਕਿੱਥੇ ਗਏ, ਉਹ ਕਹਿੰਦੇ ਤਾਂ ਤੁਹਾਨੂੰ ਹੀ ਪਤਾ ਹੋਣਾ। ਉਹ ਉੱਪਰ ਇਸ਼ਾਰਾ ਕੀਤਾ ਕਿ ਰੱਬ ਹੀ ਜਾਣਦਾ ਕਿੱਧਰ ਚਲੇ ਗਏ ਜੀ। ਇਹ ਸਮਾਂ ਜਿਹੜਾ ਹੈ ਕਿਸ ਤਰ੍ਹਾਂ ਖੰਭ ਲਾ ਕੇ ਉੱਡ ਗਿਆ ਜੀ ਤੇ ਕਿਸ ਤਰੀਕੇ ਦੇ ਨਾਲ ਸਮੇਂ 'ਚ ਪਰਿਵਰਤਨ ਆਇਆ ਤੇ ਕਿੱਥੇ ਆ ਕੇ ਅਸੀਂ ਪਹੁੰਚ ਗਏ ਹਾਂ, ਇਸ ਗੱਲ ਦੇ ਉੱਤੇ ਜ਼ਰੂਰ ਕਮੈਂਟ ਕਰਿਓ ਜੀ। ਆਹ ਦੇਖੋ ਜੀ, ਨਾਲੇ ਪਿੰਡ ਦਾ ਬਾਹਰਲਾ ਪਾਸਾ ਤੁਹਾਨੂੰ ਦਿਖਾ ਰਹੇ ਹੈ। ਪੰਜਾਬੀ ਵਿਰਸੇ ਤੇ ਗੱਲਾਂ ਬਾਤਾਂ ਕਰਦੇ ਹੋਏ ਤੁਸੀਂ ਵੀ ਸਾਡੀਆਂ ਗੱਲਾਂ ਸੁਣ ਸੁਣ ਰਹੇ ਹੋ ਤੇ ਜੇਕਰ ਤੁਸੀਂ ਵੀ ਕੋਈ ਕਮੈਂਟ ਕਰਨਾ ਚਾਹੁੰਦੇ ਹੋ ਤਾਂ ਕਮੈਂਟ ਜ਼ਰੂਰ ਕਰਿਓ ਕਿ ਸਮਾਂ ਕਿੱਦਾਂ ਬਦਲਿਆ ਤੇ ਕਿੱਥੇ ਲਿਆ ਕੇ ਸਾਨੂੰ ਸਮੇਂ ਨੇ ਸਿੱਟ ਦਿੱਤਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਆ ਮੁੰਡਾ ਚਿਮੜ ਗਿਆ ਤੁਹਾਨੂੰ ਆ ਕੇ।
ਉਹ ਮੁੰਡਾ ਚਿੰਬੜ ਗਿਆ, ਮੈਂ ਜਦ ਨਾ ਮੈਸਾਂ ਬੰਨ੍ਹਣਾ, ਇਹ ਗੋਹੇ ਨਾਲ ਪੈਰ ਲਿਬੜ ਜਾਂਦੇ ਆ, ਇਹ ਮੈਂ ਤਾਂ ਕੱਪੜਾ ਪੱਲਾ ਤਾ।
ਹਾਂ, ਅੱਛਾ,
ਹਾਂਜੀ ਹਾਂਜੀ ਹਾਂ ਹਾਂ ਸਿਆਣੇ ਠੀਕ ਹੈ ਜੀ।
ਸੈੱਟ ਕਰ ਰਿਹਾ ਸੀ ਪੱਲਾ ਹੈ। ਹਾਂ, ਹੋਰ ਕੀ ਹਾਲ ਚਾਲ ਹੈ? ਕਿਆ ਕਹਿੰਦੇ ਸਿਆਣੇ?
ਮੈਂ ਕਿਹਾ ਸਿਆਣੇ ਉਮਰ ਹੋ ਗਈ, ਮਹਿੰਗੀ ਹਰੇਕ ਚੀਜ਼ ਹੋਈ ਹੋਈ ਹੈ
ਦੱਸੋ ਕਿਆ ਕਿਆ ਮਹਿੰਗਾ?
ਮਹਿੰਗਾ। ਦੇਖੋ ਮੇਰੀ ਗੱਲ ਸੁਣੋ, ਜਿਹੜਾ ਗੁੜ ਅੱਗੇ ਪੰਜ ਰੁਪਈਏ ਮਿਲਦਾ ਹੁੰਦਾ ਤਾ, ਠੀਕ ਹੈ ਨਹੀਂ, ਹੁਣ ਸੱਠ ਰੁਪਈਏ ਅੱਸੀ ਰੁਪਈਏ ਮਿਲਦਾ।
ਹੂੰ ਹਾਂ, ਹੂੰ ਪਹਿਲਾਂ ਤਾਂ ਗੁੜ ਦੀ ਗੱਲ ਹੋ ਗਈ, ਗੁੜ।
ਹਾਂਜੀ, ਫਿਰ ਉਹਦੇ ਬਾਅਦ ਜਿਹੜਾ ਮੈਸਾਂ ਨੂੰ ਪਸ਼ੂਆਂ ਨੂੰ ਵੰਡ ਵੜੇਵਾ ਪਾਉਣਾ, ਉਹ ਕਿੱਥੇ ਪਹੁੰਚ ਗਿਆ।
ਹਾਂ,
ਹਾਲਾਂ ਇੱਕ ਸੌ ਸੱਠ ਰੁਪਈਏ ਕਿੱਲੋ ਆ,
ਹੂੰ
ਤਾਰਾ ਮੀਰਾ ਛਿਆਹਠ ਰੁਪਈਏ ਕਿੱਲੋ ਆ,
ਹੂੰ
ਬੜੇ ਮੈਂ ਚੌ ਚੁਰੰਜਾ ਰੁਪਈਏ ਕਿੱਲੋ,
ਹੂੰ
ਖਾਲ ਬਵੰਜਾ ਰੁਪਈਏ ਕਿੱਲੋ।
ਹੂੰ
ਇਹ ਲਿਆ ਕੇ ਪਾਣਾ। ਹੁਣ ਗਰੀਬ ਆਦਮੀ ਨੇ ਪਾ ਕਿੱਥੇ ਪਾ ਲੈਣਾ
ਫਿਰ ਦੁੱਧ ਕਿੰਨੇ ਰੁਪਏ ਕਿੱਲੋ?
ਦੁੱਧ? ਦੇਖੋ ਜੀ, ਜਿਹੜਾ ਪਾਉਂਦਾ ਬਸ ਆਪਣੇ ਪਿੰਡਾਂ ਵਿੱਚ ਸਰੀ ਜਾਂਦਾ। ਹੁਣ ਦੇਖਦੇ ਹੁਣ ਅਸੀਂ ਆਪਣੇ ਪਿੰਡ ਵਿੱਚ ਦੁੱਧ ਦੇਈਏ, ਉਹਦੇ ਨਾਲ ਪੂਰਾ ਨਿਖਾਰ ਨਹੀਂ ਹੁੰਦਾ ਹੈਗਾ।
ਹੂੰ ਹਾਂ,
ਜੇ ਬਾਹਰ ਪੰਜਾਹ ਰੁਪਈਏ ਨਾ, ਅਗਲੇ ਨੇ ਚਾਲੀ ਚਾਲੀ ਪੰਤਾਲੀ ਦੇ ਦੀ ਹੈ। ਸਮਝਦੇ ਗੱਲ ਕਿ ਨਹੀਂ?
ਹੂੰ
ਜੇ ਹੁਣ ਬਾਹਰ ਦੇ ਜੇ ਠੋਕ ਕੇ ਅਗਲੇ ਨੂੰ ਦਿੰਦਾ। ਹੁਣ ਬਾਹਰ ਦਾ ਬਥੇਰਾ ਕੋਈ ਦੱਸਦੇ ਆ ਲੋਕ, ਕੁਛ ਕੋ ਕੁਛ ਕਰਦੇ ਆ। ਹੈ ਜੀ, ਬਸ ਇੱਦਾਂ ਕਰਕੇ ਗੱਲ ਆ ਜੀ, ਟਾਈਮ ਪੂਰਾ ਹੋ ਜਾਂਦਾ।
ਲਓ ਜੀ, ਪਿੰਡ ਫ਼ਰੀਦ ਦਿਖਾਇਆ ਜੀ ਤੁਹਾਨੂੰ ਜੀ। ਔਰ ਕਿੱਦਾਂ ਦਾ ਲੱਗਿਆ ਵਲੌਗ, ਕਿੱਦਾਂ ਦੀ ਲੱਗੀ ਗੱਲਬਾਤ ਤੇ ਕੀ ਕੁਝ ਤੁਸੀਂ ਇਸ ਵਲੌਗ ਦੇ ਵਿੱਚ ਸਿੱਖਿਆ ਜੀ ਤੇ ਕਿਹੜਾ ਸੁਨੇਹਾ ਤੁਹਾਨੂੰ ਸਭ ਤੋਂ ਵਧੀਆ ਲੱਗਿਆ, ਜਰੂਰ ਕਮੈਂਟ ਕਰਿਓ। ਹਾਂ, ਆਪਣੇ ਪਿੰਡ ਦਾ ਨਾਮ ਵੀ ਜਰੂਰ ਲਿਖਿਓ ਤਾਂ ਜੋ ਅਸੀਂ ਜਾਣ ਸਕੀਏ ਕਿ ਤੁਸੀਂ ਕਿੱਥੋਂ ਵਲੌਗ ਦੇਖ ਰਹੇ ਹੋ, ਕਿਸ ਖਿੱਤੇ 'ਚੋਂ ਵਲੌਗ ਦੇਖ ਰਹੇ ਹੋ। ਕਮੈਂਟ ਕਰਦੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ। ਧੰਨਵਾਦ ਜੀ, ਸ਼ੁਕਰੀਆ ਜੀ, ਮਿਹਰਬਾਨੀ ਜੀ।